ਅੰਮ੍ਰਿਤਪਾਲ ਅੰਮ੍ਰਿਤਪਾਲ ਹੋ ਰਹੀ ਹੈ ਕਿ ਨਹੀਂ? ਕਿੰਨਾ ਦਾ ਬੰਦਾ ਕਿੱਥੋਂ ਆਇਆ, ਕਿਵੇਂ ਲਿਆ, ਹਾਰ ਸ਼ਿੰਗਾਰ ਕੇ ਇੱਥੇ ਖੜਾ ਕੀਤਾ ਗਿਆ ਸਾਡੇ 'ਚ, ਜਿੱਥੋਂ ਲਿਆਂਦਾ ਫਿਰ ਫੜ ਕੇ ਫੜ ਦੇਣੀ ਲੈ ਵੀ ਗਏ। ਅੰਮ੍ਰਿਤਪਾਲ ਨੇ ਅੰਮ੍ਰਿਤ ਤੇ ਇੱਥੇ ਛਕਿਆ, ਉਹਨੇ ਅਚਾਨਕ ਐਡਾ ਵੱਡਾ ਬੀੜਾ ਚੱਕ ਲਿਆ ਕਿ ਹੁਣ ਮੈਂ ਹੀ ਇੱਕ ਵੱਡੀ ਤੋਪ ਆ ਗਈ ਹਾਂ ਜਿਹੜੀ ਹੁਣ ਸਾਡੀ ਇਹ ਇਸ ਕਿਸਮ ਦੇ ਸਾਰੇ ਨਸ਼ੇ ਦੂਰ ਕਰ ਦੇਣਗੇ।
ਪਰ ਉਹਦੇ ਫਾਦਰ ਸਾਹਿਬ ਤਾਂ ਇਹ ਕਹਿੰਦੇ ਨੇ, ਮੇਰੀ ਮੁਲਾਕਾਤ ਹੋਈ, ਉਹ ਕਹਿੰਦੇ ਨੇ ਕਿ ਜੇਕਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਤਾਂ ਲੋਕ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਕਰ ਸਕਦੇ ਨੇ, ਕਹਿੰਦੇ ਆਵਾਜ਼ ਆ ਲੋਕਾਂ ਦੀ।
ਆਪਣੇ ਭਰਾ ਦਾ ਤੇ ਕਰਾ ਲੈਣ। ਉਹ ਫੜਿਆ ਗਿਆ ਸੀ ਫਿਲੌਰ ਤੋਂ, ਉਹ ਕਿਵੇਂ ਫੜਿਆ ਗਿਆ ਸੀ? ਇਹਦਾ ਭਰਾ ਹੀ ਸੀ। ਬਾਕੀ ਬਾਹਰ ਦਾ ਬਾਹਰ ਦਾ ਪੰਜਾਬ ਦਾ ਬਾਅਦ ਚ ਦੇਖ ਲਾਂਗੇ। ਕਿਹੜਾ ਐਡਾ ਵੱਡਾ ਡਾਕਟਰੀ ਇਹਦੇ ਕੋਲ ਸੀ? ਐਵੇਂ ਹੀ ਖਤਮ ਕਰਨਾ। ਜਿਹੜੀਆਂ ਦੇਸ਼ ਦੀਆਂ ਏਜੰਸੀਆਂ ਆ, ਡੀਪ ਸਟੇਟ ਆ, ਕੇਂਦਰ ਦੀ ਪੋਲਿਟਿਕਸ ਆ, ਉਹ ਕੋਈ ਨਾ ਕੋਈ ਇਹੋ ਜਿਹਾ ਡਰਾਮਾ ਹਰ ਤੀਜੇ ਦਿਨ ਚੌਥੇ ਦਿਨ ਚੱਲਦਾ ਰਹਿੰਦਾ। ਪਹਿਲਾਂ ਉਹ ਖਾਲਿਸਤਾਨ ਦਾ ਖਾੜਕੂਵਾਦ ਵਾਲਾ ਚੱਲਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ। ਠੀਕ ਹੈ, ਰਾਜਨੀਤਿਕ ਲੜਾਈ ਸੀ, ਪਰ ਉਦੋਂ ਬਾਅਦ ਤੇ ਸਾਨੂੰ ਸਿੱਖ ਜਾਣਾ ਚਾਹੀਦਾ। ਹੁਣ ਬਥੇਰੇ ਮਰਵਾ ਲਏ ਆ। ਕੁਆਲੀਫਿਕੇਸ਼ਨ ਮਨਦੀਪ ਦੀ ਕੀ ਆ? ਉਹਦੇ ਭਰਾ ਨੇ ਸੂਰੀ ਨੂੰ ਮਾਰਿਆ, ਦੱਸੋ ਇਹ ਕੋਈ ਕੁਆਲੀਫਿਕੇਸ਼ਨ ਹੈ? ਕਰਨਾ ਕੀ ਚਾਹੁੰਦੇ ਆ ਮੈਨੂੰ ਦੱਸੋ? ਅੰਮ੍ਰਿਤਪਾਲ ਦੀ ਕੀ ਪੋਲਿਟਿਕਸ ਹੈ? ਅੰਮ੍ਰਿਤ ਛਕਾਉਣਾ ਛਕਾਓ, ਕੋਈ ਨਹੀਂ ਤੁਹਾਨੂੰ ਰੋਕਦਾ। ਤੇ ਤੁਹਾਨੂੰ ਆ ਕੇ ਇਹ ਕਹਿਣਾ ਕਿ ਸਾਡਾ ਸੰਵਿਧਾਨ ਦੇ ਵਿੱਚ ਸਾਡੇ ਕੋਈ ਇੱਥੇ ਹਿੱਤ ਨਹੀਂ ਪੂਰੇ ਹੋ ਸਕਦੇ, ਇਹਦਾ ਮਤਲਬ ਸੰਵਿਧਾਨ ਨੂੰ ਚੁਣੌਤੀ ਦਿੰਦੇ ਆ। ਦਬਕਾ ਪੈਂਦਾ ਤੇ ਫੱਟ ਦੇਣੀ, ਤੁਸੀਂ ਚੋਣ ਵੀ ਲੜ ਲੈਂਦੇ ਆ, ਸਹੁੰ ਵੀ ਖਾ ਲੈਂਦੇ ਆ ਸੰਵਿਧਾਨ ਦੀ। ਇਹ ਕੀ ਹੈ?
ਪੰਥ ਦੇ ਕਹਿਣ ਕਰਕੇ ਅਸੀਂ ਖੜੇ ਹੋਏ, ਕਹਿੰਦੇ ਅਸੀਂ ਚੋਣ ਨਹੀਂ ਲੜਨੀ ਸੀ। ਮਨਦੀਪ ਸਿੰਘ ਦੇ ਨਾਲ ਮੇਰੀ ਮੁਲਾਕਾਤ ਹੋਈ, ਉਹ ਕਹਿੰਦੇ ਪੰਥ ਨੇ ਕਿਹਾ, ਪੰਥ ਦੇ ਕਹਿਣ ਕਰਕੇ ਅਸੀਂ ਖੜੇ।
ਕੌਣ ਆ ਪੰਥ? ਪੰਥ ਕੌਣ ਆ? ਹਰ ਬੰਦਾ ਹੀ ਪੰਥ ਆ। ਮਿਸਲ ਸਤਲੁਜ ਵੀ ਪੰਥ ਆ, ਆਰ ਐਸ ਐਸ ਵੀ ਹੈ। ਆ ਜੋੜਾ ਸਾਹਿਬ ਪੂਰੀ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਕਿੱਥੋਂ ਤੋਂ ਕਿੱਥੋਂ ਚਲਾਤੇ, ਉਹਨਾਂ ਨੇ ਵੀ ਕਲੇਮ ਕਰਨਾ ਸੀ ਪੰਥ ਆ। ਹਰਮੀਤ ਹੁਣੀ ਵੀ ਪੰਥ ਆ। ਬੰਦਾ ਕੋਈ ਖੜਾ ਕਰਨਾ ਸੀ, ਇੱਕ ਅਕਾਲੀਆਂ ਨੂੰ ਸੱਟ ਮਾਰਨੀ ਸੀ, ਇਸ ਕਰਕੇ ਬੰਦਾ ਖੜਾ ਕਰਤਾ। ਬਸ ਇਹ ਹੈ। ਹਵਾ ਹੈ ਉਹ ਕਿੰਨੀ ਕੁ ਦੇਰ ਤੱਕ, ਕਿੱਥੇ ਕੁ ਤੱਕ ਉਹਨਾਂ ਨੂੰ ਲਿਜਾਂਦੀ ਹੈ, ਇਹ ਦੇਖਣ ਵਾਲੀ ਗੱਲ। ਅੱਗੇ ਫਰੀਦਕੋਟ ਵਾਲੇ ਨੂੰ ਤੇ ਲੈ ਗਈ ਸੀ ਨਾਲ ਹੀ, ਅੰਮ੍ਰਿਤਪਾਲ ਦੀ ਹਵਾ ਨਾਲ ਉਹਨੂੰ ਵੀ ਬੁੱਲਾ ਲੱਗ ਗਿਆ, ਉਹ ਵੀ ਨਿਕਲ ਗਿਆ। ਜਿਹਨੂੰ ਝਾੜੂ ਦਾ ਚੋਣ ਨਿਸ਼ਾਨ ਮਿਲ ਜਾਂਦਾ ਉਹਦੀ ਹੋ ਜਾਂਦੀ ਬੱਲੇ ਬੱਲੇ, ਤੇ ਬਾਕੀ ਰਹਿ ਜਾਂਦੇ ਕੱਲੇ ਕੱਲੇ। ਜਦੋਂ ਉਹ ਝਾੜੂ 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 ਚਾਰੇ ਪਾਸੇ ਹੋ ਜਾਂਦੀ, ਕਿਉਂਕਿ ਕੰਮ ਕਰਦੇ ਅਗਲੇ ਪੂਰਾ ਸਿਰ ਤੋੜ ਕੇ, ਜਾਣੀ ਉਹਨਾਂ ਨੂੰ ਖੱਚਰਾਂ ਵਾਂਗੂ ਵਰਤ ਲੈਂਦੇ, ਘੋੜਾ ਕੋਈ ਬਾਹਰੋਂ ਹੋਰ ਹੀ ਆ ਜਾਂਦਾ। ਜਿਹੜੀਆਂ ਅਕਾਲੀ ਦਲ ਦੀਆਂ ਜੜ੍ਹਾਂ 'ਚ ਤੇਲ ਦੇਣ ਵਾਲੇ ਬੰਦੇ ਬੈਠੇ, ਦਿੱਲੀ ਤੋਂ ਲੈ ਕੇ ਏਜੰਸੀਆਂ ਤੋਂ ਲੈ ਕੇ, ਵਿੱਚ ਵੀ ਵੇਖਣ ਨੂੰ ਸਿੱਖ ਲੱਗਦੇ ਆ ਪਰ ਕੰਮ ਉਹਨਾਂ ਦਾ ਕਰ ਰਹੇ ਆ, ਉਹਨਾਂ ਦਾ ਵੀ ਅਜੇ ਨੰਬਰ ਕੋਈ ਘੱਟ ਨਹੀਂ ਹੈਗਾ।
ਤਰਨਤਾਰਨ ਦੀ ਜ਼ਿਮਨੀ ਚੋਣ ਵੇਲੇ ਕਿਤੇ ਭਾਜਪਾ ਦਾ ਜ਼ਿਕਰ ਤੱਕ ਨਹੀਂ ਕੀਤਾ। ਕੀ ਲੱਗਦਾ ਕਿ ਭਾਜਪਾ ਇੰਨੀ ਪਰੇ ਫਿਰਦੀ ਹੈ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਨਤੀਜਿਆਂ ਦੇ ਸਮੇਂ?
ਉਹ ਤੇ ਉਹਨਾਂ ਨੂੰ ਫਸਿਆ ਹੋਇਆ ਉੱਥੇ ਕੈਂਡੀਡੇਟ ਖੜਾ ਕਰਨਾ ਪਿਆ। ਚਰਚਾ ਕੀ ਕਰੀਏ ਜਿਹਦੇ ਕੈਂਡੀਡੇਟ ਦੀ ਨਹੀਂ ਚਰਚਾ ਹੈਗੀ। ਉਹ ਮੈਂ ਹੁਣੇ ਕੋਈ ਦੱਸ ਰਿਹਾ ਇੱਕ ਕੱਕੇ ਨਾਲ ਆ, ਮੈਨੂੰ ਵੀ ਪੂਰਾ ਨਹੀਂ ਚੇਤਾ ਆ ਰਿਹਾ। ਜੇ ਰੂਲਿੰਗ ਜਿੱਤ ਜੂਗੀ ਤਰਿਆਨਵੇਂ ਤੋਂ ਚੁਰਾਨਵੇਂ ਹੋ ਜਾਣਗੇ, ਤੇ ਕੀ ਫਰਕ ਪੈਣਾ? ਉਹਨਾਂ ਕੋਲ ਤਾਂ ਪਹਿਲਾਂ ਹੀ ਬਹੁਤ ਆ। ਤੇ ਅਕਸਰ ਇਹ ਹੁੰਦਾ ਕਿ ਰੂਲਿੰਗ ਜਿਹੜੀ ਆ ਉਹ ਜਿੱਤ ਜਾਂਦੀ ਹੈ। ਇਸ ਕਰਕੇ ਜਿਹੜਾ ਰੂਲਿੰਗ ਨੂੰ ਹਰਾਉਣਾ ਉਹ ਔਖਾ ਹੁੰਦਾ ਆ।
ਜੇਕਰ ਜ਼ਿਮਨੀ ਚੋਣ ਤੇ ਝਾਤ ਮਾਰੀਏ ਤਾਂ ਕੀ ਲੱਗਦਾ ਆ, ਜ਼ਿਮਨੀ ਚੋਣ ਦੇ ਵਿੱਚ ਕਿਹੜਾ ਜਿਹੜਾ ਹੈਗਾ ਉਹ ਜਾ ਰਿਹਾ? ਹਰ ਇੱਕ ਨੂੰ ਇਹ ਆ ਕਿ ਯਾਰ ਹਰ ਇੱਕ ਆਪਦੇ ਆਪ ਨੂੰ ਪੰਥਕ ਕਹਿ ਰਿਹਾ। ਹੁਣ ਤਾਂ ਆਮ ਆਦਮੀ ਪਾਰਟੀ ਵਾਲੇ ਵੀ ਆਪਦੇ ਆਪ ਨੂੰ ਪੰਥਕ ਕਹਿਣ ਲੱਗੇ, ਪਤਾ ਨਹੀਂ ਪੰਥਕ ਹਲਕਾ ਤਾਂ ਕਰਕੇ ਧਾਲੀਵਾਲ ਸਾਹਿਬ ਪਿੱਛੇ ਕਹਿੰਦੇ ਸੁਣੇ ਕਿ ਯਾਰ ਅਸੀਂ ਸਾਰੇ ਹੀ ਪੰਥਕ ਆ, ਹਰਮੀਤ ਸੰਧੂ ਕਿਹੜਾ ਕਹਿੰਦੇ ਪੰਥਕ ਨਹੀਂ। ਤਾਂ ਕੀ ਲੱਗਦਾ ਫਿਰ ਜ਼ਿਮਨੀ ਚੋਣ ਤਰਨਤਾਰਨ ਦੀ ਕਹਿੰਦੀ ਕੀ ਆ?
ਦੇਖੋ, ਇਹ ਤੇ ਗੱਲ ਠੀਕ ਹੈ ਕਿ ਉਹ ਪੰਥਕ ਇਲਾਕਾ ਜਦੋਂ ਖਾੜਕੂਵਾਦ ਦੇ ਦੌਰ ਦੇ ਵਿੱਚ ਉੱਥੇ ਬਹੁਤ ਸਾਰੇ ਲੋਕ ਪੈਦਾ ਵੀ ਹੋਏ ਤੇ ਬਹੁਤ ਸਾਰਿਆਂ ਨੇ ਮਾਰ ਵੀ ਖਾਧੀ ਉਸ ਏਰੀਏ ਨੇ। ਉਹ ਉੱਥੋਂ ਡਿਸਇਲੂਜ਼ਨਡ ਵੀ ਬਹੁਤ ਹੋਏ, ਨਿਰਾਸ਼ ਵੀ ਹੋਏ ਬਾਅਦ ਵਿੱਚ। ਉਹਨਾਂ ਨੇ ਜਾਣੀ ਪੰਥ ਦੀਆਂ ਪੰਥਕ ਪੋਲਿਟਿਕਸ ਦੀਆਂ ਚੜ੍ਹਤਾਂ ਵੀ ਦੇਖੀਆਂ ਤੇ ਤਬਾਹੀ ਵੀ ਦੇਖੀ। ਮੈਨੂੰ ਲੱਗਦਾ ਕਿ ਇੱਥੋਂ ਦੇ ਲੋਕ ਜੇ ਸਿਆਣੇ ਹੋਣ, ਮੈਂ ਤੇ ਇਹ ਗੱਲ ਕਹੂੰਗਾ, ਉਹਨਾਂ ਨੂੰ ਚਾਹੀਦਾ ਇਹ ਹੈ ਕਿ ਜਿਹੜੀ ਉਹਨਾਂ ਦੀ ਧਿਰ ਸੰਵਿਧਾਨ ਦੇ ਰਹਿੰਦਿਆਂ ਹੋਇਆਂ, ਸੰਵਿਧਾਨ ਦੇ ਦਾਇਰੇ 'ਚ ਰਹਿੰਦਿਆਂ, ਕਿਉਂਕਿ ਵੋਟਾਂ ਤੇ ਉਹਦੇ ਦਾਇਰੇ 'ਚ ਹੀ ਪੈਂਦੀਆਂ ਨਾ, ਉਸ ਪਾਸੇ ਨੂੰ ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ। ਕਿਉਂਕਿ ਬੰਦੇ ਤੇ ਉੱਥੇ ਨੱਬੇ ਤੋਂ ਵੱਧ, ਤਰਾਨਵੇਂ ਪਰਸੈਂਟ ਤਕਰੀਬਨ ਸਿੱਖ ਵੋਟਰ ਹੈਗੇ ਆ, ਹੈ ਨਾ। ਰੂਰਲ ਹੈਗਾ, ਸੌ ਤੋਂ ਵੱਧ ਉੱਥੇ ਪਿੰਡ ਹੈਗਾ ਜਿੰਨੇ ਵੋਟਾਂ ਪਾਉਣੀਆਂ, ਤੇ ਝਬਾਲ ਹੀ ਬਹੁਤ ਵੱਡਾ, ਕਹਿੰਦੇ ਸੋਲਾਂ ਹਜ਼ਾਰ ਵੋਟ ਹੈ ਉੱਥੇ ਦੀ, ਬਹੁਤ ਵੱਡਾ ਪਿੰਡ ਹੈ, ਟਾਊਨ ਹੀ ਹੋ ਗਿਆ। ਇਸ ਲਈ ਇਸ ਕਿਸਮ ਦੇ ਜਿਹੜੇ ਉੱਥੇ ਉਹਨਾਂ ਦੀ ਇਤਿਹਾਸ ਬਹੁਤ ਰਾਜਨੀਤਿਕ ਛਾਨਾਮਤੀ ਦੇ ਇਤਿਹਾਸ ਆ, ਕੈਰੋਂ ਉੱਥੋਂ ਦਾ, ਹੋਰ ਵੱਡੇ ਵੱਡੇ ਉੱਥੋਂ ਦੇ ਬੰਦੇ ਪੈਦਾ ਹੋਏ, ਵੱਡੇ ਵੱਡੇ ਲੀਡਰ ਉੱਥੋਂ ਦੇ ਪੈਦਾ ਹੋਏ ਆ। ਉਹਨਾਂ ਨੂੰ ਆਪਣੀ ਉਸ ਪੁਰਾਣੇ ਇਤਿਹਾਸ ਤੋਂ ਸਿੱਖਦੇ ਹੋਏ ਇਸ ਗੱਲ ਦਾ, ਸਮਝਦਾਰੀ ਦਾ, ਰਾਜਨੀਤਿਕ ਮੈਚੁਰਿਟੀ ਦਾ ਸਬੂਤ ਦੇਣਾ ਚਾਹੀਦਾ। ਪਰ ਅਫਸੋਸ ਦੀ ਗੱਲ ਇਹ ਆ ਕਿ ਜਿੰਨੀਆਂ ਉੱਥੋਂ ਪੰਥ ਦੀਆਂ ਉਮੀਦਾਂ, ਉਨੇ ਹੀ ਉੱਥੇ ਬਖੇੜੇ ਵੀ ਹੈਗੇ। ਗਿਆਨੀ ਹਰਪ੍ਰੀਤ ਸਿੰਘ ਹੁਣੀ ਸਾਂਝੇ ਚੁੱਲ੍ਹੇ ਦੀ ਜਗ੍ਹਾ ਅਲੱਗ ਚੁੱਲ੍ਹਾ, ਵੱਖਰਾ ਚੁੱਲ੍ਹਾ ਹੈ ਨਾ, ਉਹਨਾਂ ਨੂੰ ਘੱਟੋ ਘੱਟ ਕੋਸ਼ਿਸ਼ ਕਰਨੀ ਚਾਹੀਦੀ ਸੀ ਉੱਥੇ ਹੀ ਸਾਂਝਾ ਚੁੱਲ੍ਹਾ ਹੋ ਜਾਂਦਾ। ਕਿਸੇ ਨੂੰ ਖੜਾ ਕਰ ਦਿੰਦੇ, ਅਕਾਲੀ ਦਲ ਦਾ ਕਰ ਦਿੰਦੇ, ਦੂਜਾ ਕਰ ਦਿੰਦੇ, ਤੀਜਾ ਕਰ ਦਿੰਦੇ, ਸਾਰਿਆਂ ਨੂੰ ਸਾਂਝਾ, ਅਕਾਲੀ ਦਲ ਨੂੰ ਵੀ ਮਨਜ਼ੂਰ ਹੁੰਦਾ ਤੇ ਦੂਜਿਆਂ ਨੂੰ ਵੀ ਮਨਜ਼ੂਰ ਹੁੰਦਾ, ਇਹੋ ਜਿਹਾ ਕੋਈ ਕਾਮਨ ਕੈਂਡੀਡੇਟ ਲੱਭ ਲੈਂਦੇ, ਪਰ ਇਕੱਠਾ ਰਹਿੰਦੇ। ਹੁਣ ਅਕਾਲੀ ਦਲ ਨੇ ਤੇ ਤਿੰਨ ਮਹੀਨੇ ਪਹਿਲਾਂ ਹੀ ਕੈਂਡੀਡੇਟ ਅਨਾਉਂਸ ਕਰਤਾ ਜਿਸ ਕਿਸਮ ਨਾਲ ਸੁਖਵਿੰਦਰ ਕੌਰ ਰੰਧਾਵਾ ਨੂੰ, ਉਹ ਧਰਮੀ ਫੌਜੀਆਂ ਦਾ ਹੋਰ, ਉਹ ਵੀ ਆਪਣੀ ਜ਼ਮੀਨ ਤਲਾਸ਼ ਰਹੇ, ਰਾਜਨੀਤਿਕ ਜ਼ਮੀਨ, ਕਿ ਅਸੀਂ ਦੁਬਾਰਾ ਪੈਰ ਲਾਈਏ ਤੇ ਇੱਕ ਜਗ੍ਹਾ ਸਾਡੇ ਲਈ ਫਰਟਾਈਲ ਗਰਾਊਂਡ ਹੈ ਜਿੱਥੇ ਅਸੀਂ ਕਰ ਸਕਦੇ। ਬਥੇਰਾ ਫਲੱਡ ਦੇ ਵਿੱਚ ਸੇਵਾ ਵੀ ਕੀਤੀ, ਸਾਰਾ ਕੁਝ ਕੀਤਾ, ਹੈ ਨਾ। ਹੁਣ ਦੂਜੇ ਪਾਸੇ ਕੈਂਡੀਡੇਟ ਨਵਾਂ ਆ ਗਿਆ। ਹੁਣ ਇਹ ਇੱਕ ਦੋ ਕਿਸਮ ਦੀਆਂ ਰਾਜਨੀਤੀਆਂ ਦਾ ਆਪਸੀ ਮੁਕਾਬਲਾ। ਹਾਲਾਂਕਿ ਮੈਂ ਬਹੁਤੀ ਉਮੀਦ ਨਹੀਂ ਕਰਦਾ ਕਿ ਲੋਕ ਬੜੇ ਸਿਆਣੇ ਉਸ ਕਿਸਮ ਨਾਲ ਵੋਟਾਂ ਪਾਉਣਗੇ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਜਾਂ ਉਮੀਦ ਕਰ ਰਹੇ ਹਾਂ, ਪਰ ਇਹ ਗੱਲ ਜ਼ਰੂਰ ਹੈ ਕਿ ਉਹਦੀ ਕੁਆਲੀਫਿਕੇਸ਼ਨ ਮਨਦੀਪ ਦੀ ਕੀ ਹੈ? ਉਹਦੇ ਭਰਾ ਨੇ ਸੂਰੀ ਨੂੰ ਮਾਰਿਆ, ਦੱਸੋ ਇਹ ਕੋਈ ਕੁਆਲੀਫਿਕੇਸ਼ਨ ਹੈ? ਤੁਸੀਂ ਬੁਰਾਈ, ਬੁਰੇ ਨੂੰ ਨਾ ਮਾਰੋ, ਬੁਰਾਈ ਨੂੰ ਮਾਰੋ।
ਤੁਸੀਂ ਆਤੰਕੀ ਆਈਡੀਆਲੋਜੀ ਨਾਲ ਮੁਕਾਬਲਾ ਕਰੋ ਜਾਂ ਕਿਸੇ ਵੀ ਕਿਸਮ ਦੀ ਫਿਰਕੂ ਵਿਚਾਰਧਾਰਾ ਨਾਲ ਮੁਕਾਬਲਾ ਕਰੋ।
ਹੂੰ
ਜਿਹੜਾ ਫਿਰਕੂ ਬੰਦਾ ਹੋ ਗਿਆ ਉਹਨੂੰ ਮਾਰ ਦੋਗੇ, ਦਸ ਹੋਰ ਪੈਦਾ ਕਰ ਦੂ ਉਹ। ਇੱਕ ਨੂੰ ਮਾਰੋਗੇ, ਦਸ ਹੋਰ ਪੈਦਾ ਹੋ ਜਾਣਗੇ।
ਪਰ ਉਹ ਕਹਿੰਦੇ ਕਿ ਪੰਥ ਨੇ ਕਿਹਾ, ਪੰਥ ਦੇ ਕਹਿਣ ਕਰਕੇ ਅਸੀਂ ਖੜੇ ਹੋਏ, ਕਹਿੰਦੇ ਅਸੀਂ ਚੋਣ ਨਹੀਂ ਲੜਨੀ ਸੀ। ਮਨਦੀਪ ਸਿੰਘ ਦੇ ਨਾਲ ਮੇਰੀ ਮੁਲਾਕਾਤ ਹੋਈ, ਉਹ ਕਹਿੰਦੇ ਪੰਥ ਨੇ ਕਿਹਾ, ਪੰਥ ਦੇ ਕਹਿਣ ਕਰਕੇ ਅਸੀਂ ਖੜੇ।
ਕੌਣ ਆ ਪੰਥ? ਪੰਥ ਕੌਣ ਆ? ਪੰਥ ਕੋਈ ਹੈਗੀ ਕੋਈ ਫਾਰਮਲ ਬਾਡੀ ਹੈ? ਫਾਰਮਲ ਬਾਡੀ ਤੇ ਐਸਜੀਪੀਸੀ ਆ। ਹੋਰ ਪੰਥ ਕੌਣ ਆ? ਹਰ ਬੰਦਾ ਹੀ ਪੰਥ ਆ। ਮਿਸਲ ਸਤਲੁਜ ਵੀ ਪੰਥ ਆ। ਪਰ ਕਿੱਥੋਂ ਚੱਲਦੀ, ਕਿਵੇਂ ਚੱਲਦੀ, ਹੁਣ ਇਹ ਤੇ ਤੁਸੀਂ ਜਿੱਦਣ ਉਹਦੀ ਸਾਰੇ ਪੋਤੜੇ ਫੋਲੋਗੇ ਆਪੇ ਪਤਾ ਲੱਗ ਜੂਗਾ। ਇਸ ਕਰਕੇ ਪੰਥ ਦੇ ਨਾਂ ਤੇ ਤੇ ਆਰ ਐਸ ਐਸ ਵੀ ਹੈ। ਆ ਜੋੜਾ ਸਾਹਿਬ ਪੂਰੀ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਕਿੱਥੋਂ ਤੋਂ ਕਿੱਥੋਂ ਚਲਾਤੇ, ਉਹਨਾਂ ਨੇ ਵੀ ਕਲੇਮ ਕਰਨਾ ਅਸੀਂ ਪੰਥ ਆ। ਹਰਮੀਤ ਹੁਣੀ ਵੀ ਪੰਥ ਆ। ਇਹ ਇੱਕ ਪੰਥ ਇਸ ਤਰ੍ਹਾਂ ਕੋਈ ਫਲੂਇਡ ਚੀਜ਼ ਨਹੀਂ ਹੈ ਜਿਹੜਾ ਵੀ ਬੰਦਾ ਕੱਲਾ ਕੱਲਾ ਆਪਣਾ ਮਿਸਲ ਦਾ ਸਰਦਾਰ ਬਣਿਆ ਹੋਵੇ। ਪੰਥ ਦੀ ਜਿਹੜੀ ਸੱਚੀ ਮੁੱਚੀ ਕਲੈਕਟਿਵ ਕਿੱਥੇ ਡਿਸਕਸ਼ਨ ਹੋਈ ਏ? ਇੱਕ ਬੰਦੇ ਨੇ ਖੜਾ ਕੀਤਾ, ਦੂਜੇ ਨੇ ਸਪੋਰਟ ਕਰਤਾ, ਤੀਜੇ ਨੇ ਕਰਤਾ, ਬਸ ਹੋ ਗਿਆ, ਇਹ ਜੀ ਪੰਥ ਕੈਂਡੀਡੇਟ ਆ। ਪੰਥ ਕੋਈ ਇਕੱਠੀ ਇੱਕ ਫਾਰਮਲ ਬਾਡੀ ਨਹੀਂ ਹੈ, ਨਾ ਇਨਫਾਰਮਲ ਕੋਈ ਕੰਸੈਂਟ ਹੈ ਜਿੱਥੇ ਡਿਸਕਸ਼ਨ ਦੇ ਰਾਹੀਂ ਹੋਇਆ ਹੋਵੇ ਕਿਆ ਦਸ ਵਾਰੀ ਬੈਠੇ ਅਸੀਂ ਉਹਦੇ ਚੋਂ ਆਹ ਨਿਕਲਿਆ। ਇਸ ਤਰ੍ਹਾਂ ਕੁਝ ਨਹੀਂ ਹੋਇਆ। ਬੰਦਾ ਕੋਈ ਖੜਾ ਕਰਨਾ ਸੀ, ਇੱਕ ਇੱਕ ਅਕਾਲੀਆਂ ਨੂੰ ਸੱਟ ਮਾਰਨੀ ਸੀ, ਇਸ ਕਰਕੇ ਬੰਦਾ ਖੜਾ ਕਰਤਾ, ਬਸ ਇਹ ਆ।
ਹੂੰ
ਹੁਣ ਇਹ ਵੇਖਣ ਵਾਲੀ ਗੱਲ ਹੋਊ, ਤਿੰਨ ਕੈਂਡੀਡੇਟ ਲੱਗਦੇ ਜਿਹੜੇ ਆ। ਸਰਕਾਰੀ ਕੈਂਡੀਡੇਟ ਤੇ ਹਮੇਸ਼ਾ ਤਕੜਾ ਹੁੰਦਾ, ਨਾਲੇ ਇਹਨਾਂ ਨੂੰ ਤੇ ਗਵਾਂਢ ਚੋਂ ਕੋਈ ਵੀ ਚੀਜ਼ ਪੱਟੀ ਚੰਗੀ ਬੜੀ ਲੱਗਦੀ ਆ।
ਹੂੰ
ਇਹ ਸਵਾਦ ਹੀ ਇਹਨਾਂ ਦਾ ਇਹ ਆ ਵੀ ਕਦੀ ਕਾਂਗਰਸ ਚੋਂ ਜਿਸ ਤਰ੍ਹਾਂ ਮੂਲੀ ਬਗਾਨੇ ਖੇਤ ਦੀ ਚੰਗੀ ਲੱਗਦੀ, ਆਪਣੀ ਭਾਵੇਂ ਉਹਦੇ ਨਾਲੋਂ ਵਧੀਆ ਹੋਵੇ, ਪਰ ਉਹੋ ਹੀ ਕਹਿਣਾ ਵੀ ਬਹੁਤ ਸਵਾਦੀ ਆ।
ਹੂੰ
ਉਹ ਇਹਨਾਂ ਦੀ ਹਾਲਤ ਆ, ਉਹ ਪੱਟ ਲਿਆ ਉਹਨਾਂ ਦਾ ਬੰਦਾ।
ਹੂੰ
ਹੁਣ ਜਿਹੜੇ ਬੰਦਿਆਂ ਨੂੰ ਤੁਸੀਂ ਪੋਲਿਟਿਕਸ ਦਾ ਲੈਵਲ ਦੇਖੋ, ਜਿਹੜੇ ਬੰਦਿਆਂ ਨੂੰ ਪਾਣੀ ਪੀ ਪੀ ਇੰਨਾ ਕੋਸਦੇ ਸੀਗੇ, ਆਪਣੇ ਬੰਦੇ ਛੱਡ ਕੇ ਵਿਰੋਧਤਾ ਕਰਦੇ ਉਹ ਆਪ ਕੈਂਡੀਡੇਟ ਖੜਾ ਹੋ ਗਏ ਆਮ ਆਦਮੀ ਪਾਰਟੀ ਦੇ, ਵੀ ਸਾਨੂੰ ਯਾਰ ਤੁਸੀਂ ਬਾਹਰ ਕਰਤਾ, ਸਾਨੂੰ ਵੀਹ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਜਾਂ ਵੀਹ ਸਾਲ ਤੇ ਨਹੀਂ, ਬਾਰਾਂ ਬਾਰਾਂ ਦਸ ਦਸ ਸਾਲ ਹੋ ਗਏ ਆ, ਤੇ ਤੁਸੀਂ ਇੱਕ ਬੰਦਾ ਜਿੰਨਾ ਬੰਦਿਆਂ ਦੇ ਵਿਰੁੱਧ ਅਸੀਂ ਪਾਰਟੀ ਖੜੀ ਕੀਤੀ ਉਹਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਣੇ ਹਮੇਸ਼ਾ ਕਰਦੇ, ਨਾਲੇ ਫਿਰ ਸਾਡੇ ਬੰਦੇ ਨਹੀਂ ਸਮਝਦੇ ਵੀ ਇਹ ਪੋਲਿਟਿਕਸ ਕੀ ਹੈ ਇਹਨਾਂ ਦੀ।
ਬਿਲਕੁਲ ਹੂੰ ਬਿਲਕੁਲ ਹੂੰ
ਹੁਣ ਉਹਨੂੰ ਵੀ ਜਿਤਾਉਣ ਦੀ ਪੂਰੀ ਕੋਸ਼ਿਸ਼ ਹੋਊ, ਕਿਉਂਕਿ ਜਿਹੜਾ ਸਰਕਾਰੀ ਤਾਣਾ ਬਾਣਾ ਹੁੰਦਾ ਉਹ ਬੜਾ ਜ਼ਬਰਦਸਤ ਹੁੰਦਾ, ਤੇ ਉਹਨਾਂ ਨੇ ਉਹਦੇ 'ਚ ਇੱਕ ਤੇ ਕੈਂਡੀਡੇਟ ਇਹਨਾਂ ਦਾ ਵੀ ਹੋਊਗਾ, ਕੀ ਨਾ ਹਰਮੀਤ ਸੰਧੂ, ਹਾਂ ਉਧਰੋਂ ਚੁੱਕਿਆ ਹੋਇਆ, ਉਹਦਾ ਆਪਣਾ ਵਜਕਾ ਵੀ ਹੈਗਾ ਜਿਹਨੂੰ ਉਧਰ ਦਾ ਕਹਿੰਦੇ ਆ ਹੈ ਨਾ, ਮਾਝੇ ਦਾ ਵੀ ਦਬਾਉਣ ਵਾਲਾ, ਧਮਕਾਉਣ ਵਾਲਾ, ਉਸ ਕਿਸਮ ਦਾ, ਚਾਰ ਪੈਸੇ, ਕਿਉਂਕਿ ਤਿੰਨ ਵਾਰੀ ਤੇ ਐਮ ਐਲ ਏ ਰਹਿ ਚੁੱਕਾ, ਤੁਸੀਂ ਆਪਣਾ ਅੰਦਾਜ਼ਾ ਤੇ ਆਪੇ ਹੀ ਲਾ ਸਕਦੇ ਹੋ ਉਹਦਾ ਕਿੰਨਾ ਇੰਪਾਵਰਡ ਹੋਊਗਾ।
ਹਰਮੀਤ ਸੰਧੂ, ਹਾਂ ਬਿਲਕੁਲ ਬਿਲਕੁਲ।
ਇਹ ਹੁਣ ਮਨਦੀਪ ਜਿਹੜਾ ਇਹਦੇ ਇਹ ਇਹ ਹਵਾ ਤੇ ਕੋਈ ਪਾਰਟੀ ਜਾਂ ਉਸ ਤਰ੍ਹਾਂ ਨਹੀਂ, ਆਪ ਲੋਕ ਲੱਗੇ ਆ ਪਬਲਿਕ ਸਪੋਰਟ ਦੇ ਨਾਲ। ਹੁਣ ਇਹ ਜਿਹੜੀ ਪਬਲਿਕ ਸਪੋਰਟ ਜਾਂ ਹਵਾ ਹੈ ਉਹ ਕਿੰਨੀ ਕੁ ਦੇਰ ਤੱਕ, ਕਿੱਥੇ ਕੁ ਤੱਕ ਉਹਨਾਂ ਨੂੰ ਲਿਜਾਂਦੀ ਹੈ, ਇਹ ਦੇਖਣ ਵਾਲੀ ਗੱਲ। ਅੱਗੇ ਫਰੀਦਕੋਟ ਵਾਲੇ ਨੂੰ ਤੇ ਲੈ ਗਈ ਸੀ ਨਾਲ ਹੀ ਉਹ, ਅਮਰ ਅੰਮ੍ਰਿਤਪਾਲ ਦੀ ਹਵਾ ਨਾਲ ਉਹਨੂੰ ਵੀ ਬੁੱਲਾ ਲੱਗ ਗਿਆ, ਉਹ ਵੀ ਨਿਕਲ ਗਿਆ।
ਇੱਥੇ ਵੀ ਲੱਗਦਾ ਵੀ ਅੰਮ੍ਰਿਤਪਾਲ ਦਾ ਫੈਕਟਰ ਜਿਹੜਾ ਹੈਗਾ ਕਿਤੇ ਨਾ ਕਿਤੇ ਕੰਮ ਕਰ ਸਕਦਾ, ਪੂਰਾ ਪਰਿਵਾਰ ਹੈ ਕਿਉਂਕਿ ਉਹ ਉਹ ਸੀਟ ਆ ਤਾਂ ਕਰਕੇ।
ਕੋਸ਼ਿਸ਼ ਤੇ ਹੈਗੀ ਆ ਗਰੇਵਾਲ ਜੀ, ਪਰ ਜੇ ਅਸੀਂ ਇਸ ਪੋਲਿਟਿਕਸ ਚੋਂ ਬਾਹਰ ਨਹੀਂ ਆਉਂਦੇ, ਆਪਾਂ ਪੰਜਾਬ ਦਾ ਬਹੁਤ ਨੁਕਸਾਨ ਕਰਾਂਗੇ।
ਹੂੰ
ਕਰਨਾ ਕੀ ਚਾਹੁੰਦੇ ਆ ਮੈਨੂੰ ਦੱਸੋ? ਅੰਮ੍ਰਿਤਪਾਲ ਦੀ ਕੀ ਪੋਲਿਟਿਕਸ ਆ? ਅੰਮ੍ਰਿਤ ਛਕਾਉਣਾ ਛਕਾਓ, ਕੋਈ ਨਹੀਂ ਤੁਹਾਨੂੰ ਰੋਕਦਾ।
ਹੂੰ
ਤੇ ਤੁਹਾਨੂੰ ਆ ਕੇ ਇਹ ਕਹਿਣਾ ਕਿ ਸਾਡਾ ਸੰਵਿਧਾਨ ਦੇ ਵਿੱਚ ਸਾਡੇ ਕੋਈ ਇੱਥੇ ਹਿੱਤ ਨਹੀਂ ਪੂਰੇ ਹੋ ਸਕਦੇ, ਇਹਦਾ ਮਤਲਬ ਸੰਵਿਧਾਨ ਨੂੰ ਚੁਣੌਤੀ ਦਿੰਦੇ ਆ। ਦਬਕਾ ਪੈਂਦਾ ਤੇ ਫੱਟ ਦੇਣੀ ਤੁਸੀਂ ਚੋਣ ਵੀ ਲੜ ਲੈਂਦੇ ਆ, ਸਹੁੰ ਵੀ ਖਾ ਲੈਂਦੇ ਸੰਵਿਧਾਨ ਦੀ। ਇਹ ਕੀ ਹੈ?
ਹੂੰ
ਅੰਮ੍ਰਿਤਪਾਲ ਇੱਕ ਇੰਡੀਵਿਜੂਅਲ ਆ, ਉਹ ਕੋਈ ਵਿਚਾਰਧਾਰਾ ਨਹੀਂ ਹੈਗੀ, ਨਾ ਕੋਈ ਪਾਰਟੀ ਹੈਗੀ, ਨਾ ਕੋਈ ਉਹਦਾ ਕੋਈ ਕਿਸੇ ਕਿਸਮ ਦਾ ਠੀਆ ਠੱਪਾ ਹੈਗਾ।
ਹੂੰ
ਅੱਜ ਹੈ ਕੱਲ੍ਹ ਨਹੀਂ ਹੈ, ਜਿਸ ਤਰ੍ਹਾਂ ਆਇਆ ਉਸ ਤਰ੍ਹਾਂ ਜਾ ਵੀ ਸਕਦਾ।
ਪਰ ਉਹਦੇ ਫਾਦਰ ਸਾਹਿਬ ਤਾਂ ਇਹ ਕਹਿੰਦੇ ਨੇ, ਮੇਰੀ ਮੁਲਾਕਾਤ ਹੋਈ, ਉਹ ਕਹਿੰਦੇ ਨੇ ਕਿ ਜੇਕਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਤਾਂ ਲੋਕ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਕਰ ਸਕਦੇ ਨੇ, ਕਹਿੰਦੇ ਆਵਾਜ਼ ਆ ਲੋਕਾਂ ਦੀ।
ਆਪਣੇ ਭਰਾ ਦਾ ਤੇ ਕਰਾ ਲੈਣ। ਉਹ ਫੜਿਆ ਗਿਆ ਸੀ ਫਿਲੌਰ ਤੋਂ, ਉਹ ਕਿਵੇਂ ਫੜਿਆ ਗਿਆ ਸੀ? ਇਹਦਾ ਭਰਾ ਹੀ ਸੀ।
ਹੂੰ ਜੀ।
ਬਾਕੀ ਬਾਹਰ ਦਾ ਬਾਅਦ ਦਾ ਪੰਜਾਬ ਦਾ ਬਾਅਦ ਚ ਦੇਖ ਲਾਂਗੇ। ਕਿਹੜਾ ਐਡਾ ਵੱਡਾ ਡਾਕਟਰੀ ਇਹਦੇ ਕੋਲ ਸੀ? ਐਵੇਂ ਹੀ ਖਤਮ ਕਰਨਾ। ਹਾਂ, ਇੱਕ ਗੱਲ ਜ਼ਰੂਰ ਆ ਕਿ ਜਿਹੜੀ ਮੈਂ ਪਹਿਲਾਂ ਕਿਹਾ ਆ ਕਿ ਸਾਡਾ ਨੈਤਿਕ ਪੱਧਰ ਬਹੁਤ ਲੋ ਚਲਾ ਗਿਆ।
ਹੂੰ
ਅਸੀਂ ਸਿੱਖੀ ਤੋਂ, ਪੰਜਾਬੀਅਤ ਤੋਂ, ਸੰਸ ਆਪਣੇ ਸੰਸਕਾਰਾਂ ਤੋਂ, ਚੰਗੀ ਰਹੁ ਰੀਤੀਆਂ ਤੋਂ ਬਹੁਤ ਦੂਰ ਚਲੇ ਗਏ ਆ ਚਲੇ ਗਏ ਆ। ਜਿੱਧਰ ਆ ਤੁਸੀਂ ਭੁੱਲਰ ਵਾਲੇ ਕੰਮ 'ਚ ਜ਼ਿਆਦਾ ਪੈ ਗਏ ਆ, ਜਾਂ ਦਾਰੂਆਂ 'ਚ ਪੈ ਗਏ ਆ, ਜਾਂ ਨਸ਼ਿਆਂ 'ਚ ਪੈ ਗਏ ਆ, ਜਾਂ ਚੋਰ ਬਜ਼ਾਰੀ।
ਹੂੰ ਹੂੰ ਹੂੰ
ਇਹ ਬੜੀ ਬੜੀ ਦੁੱਖ ਦੀ ਗੱਲ ਆ।
ਹੂੰ
ਐਡਾ ਵਧੀਆ ਸਾਡਾ ਅਜੇ ਵੀ ਸਾਡਾ ਬਹੁਤ ਕੁਝ ਬਚਿਆ ਹੋਇਆ। ਲੋਕ ਲੀਡਰ ਲੱਭਦੇ ਆ ਵੱਡੀ ਪੱਧਰ ਤੇ, ਲੋਕ ਅਜੇ ਵੀ ਉਸ ਉਹਨਾਂ ਚੀਜ਼ਾਂ ਨਾਲ ਖੜੇ ਆ।
ਬਿਲਕੁਲ।
ਆਮ ਬੰਦਾ ਨਹੀਂ ਹੈਗੇ ਜਿਹੜਾ ਉਹਨੂੰ ਲੁੱਟਣਾ ਉਹਨੇ ਕੀ, ਉਹ ਤੇ ਲੁੱਟਦਾ ਲੁੱਟਿਆ ਜਾਂਦਾ ਰੋਜ਼ ਮਾਰਕੀਟ ਦੇ ਵਿੱਚ, ਸ਼ਰੇਆਮ ਲੁੱਟਿਆ ਜਾਂਦਾ ਉਹਨੂੰ ਤੇ ਹਰ ਕੋਈ ਆਮ ਬੰਦੇ ਨੂੰ ਤੇ ਲੁੱਟਦੇ ਆ।
ਹੂੰ
ਤੇ ਅਜੇ ਵੀ ਉਹਦੀ ਇਹ ਆਵਾਜ਼ ਆ, ਦਿਲੋਂ ਆਵਾਜ਼ ਆ ਕਿ ਕੋਈ ਚੰਗੀ ਲੀਡਰਸ਼ਿਪ ਮਿਲੇ।
ਹੂੰ
ਉਹ ਕੋਈ ਛੁਣਛੁਣਾ ਜਿਹਾ ਦਿਖਾ ਕੇ ਕਦੇ ਨਾ ਕੋਈ ਕਿੱਧਰ ਜਿਹੜੀਆਂ ਦੇਸ਼ ਦੀਆਂ ਏਜੰਸੀਆਂ ਆ, ਡੀਪ ਸਟੇਟ ਆ, ਕੇਂਦਰ ਦੀ ਪੋਲਿਟਿਕਸ ਆ, ਉਹ ਕੋਈ ਨਾ ਕੋਈ ਇਹੋ ਜਿਹਾ ਡਰਾਮਾ ਹਰ ਤੀਜੇ ਦਿਨ ਚੌਥੇ ਦਿਨ ਚੱਲਦਾ ਰਹਿੰਦਾ। ਪਹਿਲਾਂ ਉਹ ਖਾਲਿਸਤਾਨ ਦਾ ਖਾੜਕੂਵਾਦ ਵਾਲਾ ਚੱਲਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ।
ਹੂੰ
ਠੀਕ ਹੈ, ਰਾਜਨੀਤਿਕ ਲੜਾਈ ਸੀ, ਪਰ ਉਦੋਂ ਬਾਅਦ ਤੇ ਸਾਨੂੰ ਸਿੱਖ ਜਾਣਾ ਚਾਹੀਦਾ। ਹੁਣ ਬਥੇਰੇ ਮਰਵਾ ਲਏ ਆ, ਬਥੇਰਾ ਨੁਕਸਾਨ ਹੋ ਗਿਆ, ਸਿੱਖਾਂ ਦਾ ਵੀ ਹੋਇਆ, ਸਾਰਿਆਂ ਦਾ ਹੋਇਆ, ਅਜੇ ਤੱਕ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਉਹਦੀ ਕਲੋਜ਼ਰ ਰਿਪੋਰਟ ਹੋਈ ਨਹੀਂ, ਇੱਕ ਹੋਰ ਨਵਾਂ ਚੈਪਟਰ ਖੋਲ੍ਹ ਕੇ ਬਹਿ ਜਾਂਦੇ ਆ। ਇਸ ਕਰਕੇ ਸਾਨੂੰ
ਪਰ ਮਨਦੀਪ ਸਿੰਘ ਤਾਂ ਕਹਿੰਦੇ ਨੇ ਕਿ ਮੈਨੂੰ ਦਿਖਾਓ ਮੈਂ ਕਿੱਥੇ ਖਾਲਿਸਤਾਨ ਦੀ ਗੱਲ ਕਰੀ। ਉਹ ਕਹਿੰਦੇ ਖਾਲਸਾ ਰਾਜ ਠੀਕ ਹੈ, ਸਾਨੂੰ ਚੰਗਾ ਲੱਗਦਾ, ਪਰ ਖਾਲਸ
ਤੇ ਸਪੋਰਟਰ ਕੌਣ ਆ? ਕੌਣ ਸਪੋਰਟਰ ਆ? ਜਿਹੜੇ ਤੁਹਾਨੂੰ ਸਪੋਰਟ ਕਰਨਗੇ ਤੁਹਾਡੇ ਕੋਲ ਤੁਹਾਡੇ ਕੋਲ ਫਿਰ ਉਹੋ ਜਿਹੇ ਬਿਆਨ ਵੀ ਦਵਾਉਣਗੇ। ਜਿਹੜੇ ਬੰਦੇ ਜਦੋਂ ਅੰਮ੍ਰਿਤਪਾਲ ਦੀ ਅੰਮ੍ਰਿਤਪਾਲ ਅੰਮ੍ਰਿਤਪਾਲ ਹੋ ਰਹੀ ਹੈ ਕਿ ਨਹੀਂ, ਇਹ ਤੇ ਗੱਲ ਫੈਕਟ ਹੈ ਨਾ।
ਜੀ ਬਿਲਕੁਲ ਬਿਲਕੁਲ।
ਤੇ ਉਹ ਕੀ ਹੈ ਫਿਰ? ਕਿੰਨਾ ਦਾ ਬੰਦਾ ਕਿੱਥੋਂ ਆਇਆ, ਕਿਵੇਂ ਲਿਆ, ਹਾਰ ਸ਼ਿੰਗਾਰ ਕੇ ਇੱਥੇ ਖੜਾ ਕੀਤਾ ਗਿਆ ਸਾਡੇ 'ਚ। ਇਸ ਕਰਕੇ ਜਿੱਥੋਂ ਲਿਆਂਦਾ ਫਿਰ ਫੜ ਕੇ ਫੜ ਦੇਣੀ ਲੈ ਵੀ ਗਏ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਚੀਜ਼ਾਂ ਇੱਕ ਡੈਫ
ਪਰ ਤੁਹਾਨੂੰ ਨਹੀਂ ਲੱਗਦਾ ਕਿ ਲੋਕ ਉਹਨਾਂ ਦੇ ਮਤਲਬ ਜਿਵੇਂ ਜੇ ਉਹਨਾਂ ਦੀ ਜਿੱਤ ਦੇਖੀ ਜਾਵੇ ਤਾਂ ਫਿਰ ਉਹ ਕੌਣ ਲੋਕ ਨੇ ਪ੍ਰੋਫੈਸਰ ਸਾਹਿਬ ਜਿਨ੍ਹਾਂ ਨੇ ਉਹਨੂੰ ਜਿਨ੍ਹਾਂ ਨੇ ਉਹਨੂੰ ਵੋਟਾਂ ਪਾ ਕੇ ਇੰਨੀ ਵੱਡੀ ਲੀਡ ਤੇ ਜਿਤਾਤਾ?
ਭਾਵ ਉਹਨਾਂ ਦੇ ਜਿਹੜੇ ਲੋਕ ਵੋਟ ਪਾਉਂਦੇ ਆ, ਉਹ ਇੱਕ ਸਿੱਖੀ ਦਾ ਉਹ ਆਈਡੀਆ ਜਿਹੜਾ ਸਾਡੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦਿੱਤਾ, ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਨੇ ਜਿਨ੍ਹਾਂ ਨੇ ਆਪਣੇ ਬਲੀਦਾਨ ਦਿੱਤੇ, ਜਿਹੜੇ ਅਸੀਂ ਨਿੱਤ ਰੋਜ਼ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਉਹਨੂੰ ਯਾਦ ਕਰਦੇ ਹਾਂ, ਆਪਣੇ ਮਨ 'ਚ ਬਿਠਾਇਆ ਇੱਕ ਸੁਪਨਾ, ਇੱਕ ਉਮੀਦ।
ਹਾਂ
ਲੋਕਾਂ ਨੇ ਵੋਟ ਉਹਨੂੰ ਪਾਈ ਹੈ। ਲੋਕਾਂ ਨੂੰ ਕੀ ਪਤਾ ਹੈ ਕਿ ਇਹ ਬੰਦਾ ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ ਜਾਣਾ। ਲੋਕੀ ਲੋਕ ਆਪਣੀ ਸੋਚ ਨੂੰ, ਆਪਣੀ ਉਮੀਦ ਨੂੰ, ਆਪਣੇ ਸੁਪਨੇ ਨੂੰ ਵੋਟ ਪਾਉਂਦੇ ਆ।
ਹੂੰ
ਉਹ ਬੰਦੇ ਨੂੰ ਕਿੱਧਰ ਕਿਹਨੇ ਫੜ ਕੇ ਲੈ ਜਾਣਾ।
ਹੂੰ
ਇਸ ਕਰਕੇ ਲੋਕਾਂ ਦਾ ਨਹੀਂ ਮੈਂ ਉਹਨਾਂ ਕਸੂਰ ਮੰਨਦਾ। ਸਾਡੀ ਜਿਹੜੀ ਰਾਜਨੀਤਿਕ ਚੇਤਨਾ ਆ, ਇੱਕ ਤੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਚੇਤਨ, ਜੇ ਸਾਨੂੰ ਇੱਥੇ ਬੈਠਿਆਂ ਦੂਰ ਪਤਾ ਲੱਗ ਜਾਂਦਾ, ਜਾਂ ਅਸੀਂ ਵੀ ਤਾਂ ਖੋਜ ਕਰਦੇ ਹੀ ਹਾਂ ਵੀ ਕਿਹੜਾ ਬੰਦਾ ਕਿੱਥੋਂ ਆਇਆ, ਕਿਤਨਾ ਆਇਆ।
ਹੂੰ ਹੂੰ
ਅੰਮ੍ਰਿਤਪਾਲ ਨੇ ਅੰਮ੍ਰਿਤ ਤੇ ਇੱਥੇ ਛਕਿਆ, ਉਹਨੇ ਅਚਾਨਕ ਐਡਾ ਵੱਡਾ ਬੀੜਾ ਚੱਕ ਲਿਆ ਕਿ ਹੁਣ ਮੈਂ ਹੀ ਇੱਕ ਵੱਡੀ ਤੋਪ ਆ ਗਈ ਹਾਂ ਜਿਹੜੀ ਹੁਣ ਸਾਡੀ ਇਹ ਇਸ ਕਿਸਮ ਦੇ ਸਾਰੇ ਨਸ਼ੇ ਦੂਰ ਕਰ ਦੇਣਗੇ, ਜਾਂ ਹੁਣ ਅੰਮ੍ਰਿਤਪਾਨ ਕਰਕੇ ਅਸੀਂ ਸਾਰਿਆਂ ਨੂੰ ਇੰਝ ਕਰ ਲਾਂਗੇ, ਇੰਝ ਕਰ ਲਾਂਗੇ।
ਹੂੰ
ਇਹ ਗੱਲਾਂ ਜਿਹੜੀਆਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਉਸੇ ਤਰੀਕੇ ਦੇ ਰੂਪ ਦੇ ਵਿੱਚ ਆ ਗਈਆਂ ਸੀ ਜਿਵੇਂ ਜਰਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸ਼ੁਰੂਆਤੀ ਦੌਰ 'ਚ ਸੀ। ਪਰ ਇਹ ਪਤਾ ਨਹੀਂ ਇਹਨਾਂ ਨੇ ਉਸ ਨੂੰ ਅੱਗੇ ਲਿਜਾਣ ਤੋਂ ਇੱਕਦਮ ਮੁੜ ਕੇ ਉਹਨੂੰ ਕੱਟ ਕੱਟ ਕੇ ਫੜ ਕੇ ਡਿਬਰੂਗੜ੍ਹ ਲੈ ਗਏ।
ਜੇਕਰ ਤਰਨਤਾਰਨ ਦੀ ਗੱਲ ਕਰੀਏ ਤੇ ਕਾਂਗਰਸ ਦੀ ਕਰੀਏ, ਹਾਲਾਂਕਿ ਬਹੁਤੇ ਕਹਿੰਦੇ ਨੇ ਕਿ ਕਾਂਗਰਸ ਉੱਥੇ ਕਿਤੇ ਨਾ ਕਿਤੇ ਗੇਮ ਤੋਂ ਬਾਹਰ ਹੈ, ਲੱਗਦਾ ਕਿ ਕਾਂਗਰਸ ਕਿਤੇ ਨਾ ਕਿਤੇ ਗੇਮ ਦੇ ਵਿੱਚ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਗਰਮ ਗਰਮ ਬਿਆਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਜਿਹੜੇ ਹੈਗੇ ਉਹ ਵੀ ਆਉਂਦੇ ਨਜ਼ਰ ਆਉਂਦੇ ਨੇ ਤਰਨਤਾਰਨ ਦੇ ਵਿੱਚ। ਉਹ ਕਿਸੇ ਨੂੰ ਕਹਿੰਦੇ ਨੇ ਕਿ ਤੁਸੀਂ ਵੱਖਰੀ ਸੋਚ ਵੱਲ ਨੂੰ ਵੋਟ ਨਹੀਂ ਪਾਉਣੀ, ਕਿਸੇ ਨੂੰ ਕਹਿੰਦੇ ਨੇ ਕਿ ਤੁਸੀਂ ਗੈਂਗਸਟਰ ਨੂੰ ਵੋਟ ਨਹੀਂ ਪਾਉਣੀ, ਉਹ ਕਹਿੰਦੇ ਨੇ ਕਿ ਕਾਂਗਰਸ ਨੂੰ ਲਿਆਓ ਤਾਂ ਹੀ ਸਤਾਈ ਦੇ ਵਿੱਚ ਕਾਂਗਰਸ ਦਾ ਰਾਜ ਹੋਊ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਕਾਂਗਰਸ ਦੀ ਆਪਣਾ ਵੋਟ ਬੇਸ ਹੈਗਾ ਆ, ਉਹ ਇੱਕ ਬਿਆਨ ਦੇਣ ਦੇ ਨਾਲ ਨਹੀਂ ਟੁੱਟਣਾ ਹੈ।
ਹੂੰ ਹੂੰ
ਬਿਆਨ ਤੇ ਕੋਈ ਕੋਈ ਗਲਤ ਮਲਤ ਸਾਰਾ ਕੁਝ ਚੱਲਦਾ ਹੀ ਆ ਪਾਰਟੀਆਂ ਦਾ, ਉਹ ਉਸ ਗੱਲ ਦਾ ਕੋਈ ਉਹ ਇੰਤਜ਼ਾਮ ਵੀ ਕਰਨਗੇ ਆਪਣਾ, ਹੋਰ ਵੀ ਤਰੀਕੇ ਨਾਲ ਕਰਨਗੇ।
ਜੀ ਹੂੰ ਹੂੰ
ਦੇਖੋ, ਇਸ ਵੇਲੇ ਜਿਨ੍ਹਾਂ ਦਾ ਬੋਲਬਾਲਾ ਚੱਲ ਰਿਹਾ ਉਹ ਤਿੰਨਾਂ ਪਾਰਟੀਆਂ ਦਾ ਤੇ ਚੱਲ ਰਿਹਾ।
ਜੀ ਹੂੰ
ਰੂਲਿੰਗ ਦਾ ਰੂਲਿੰਗ ਕਰਕੇ, ਕਿਉਂਕਿ ਉਹਨਾਂ ਕੋਲ ਸੱਤਾ ਆ, ਸਾਧਨ ਹੈ, ਹੋਰ ਕਈ ਕੁਛ ਲੋਕਾਂ ਨੂੰ ਉਮੀਦਾਂ ਦੇਣ ਦੇ, ਸੁਪਨੇ ਦੇਣ ਦਾ ਹੈਗਾ।
ਜੀ ਹੂੰ ਹੂੰ
ਇਹ ਰੂਲਿੰਗ ਦਾ ਤੇ ਇਸ ਕਰਕੇ ਚੱਲ ਰਿਹਾ। ਇੱਕ ਨਾਲੇ ਉਹਨਾਂ ਨੇ ਗਵਾਂਢੀਆਂ ਦਾ ਬਣਿਆ ਬਣਾਤਾ ਪੱਟ ਕੇ ਲਿਆਂਦਾ, ਠੀਕ ਹੈ ਨਾ।
ਹਾਂ
ਦੂਸਰਾ ਜਿਹੜਾ ਅਕਾਲੀਆਂ ਦਾ, ਉਹਨਾਂ ਦਾ ਵੀ ਕਿਉਂਕਿ ਵੱਡਾ ਅਕਸ, ਵੱਡੀ ਉਹਨਾਂ ਦੀ ਦੋ ਹਜ਼ਾਰ ਸਤਾਈ ਵੀ ਦੇਖਦਾ, ਪਿਛਲੀ ਵਾਰੀ ਪਰਫਾਰਮੈਂਸ ਬੜੀ ਪੂਅਰ ਹੋਣ ਕਰਕੇ ਹੁਣ ਫਾਈਨਲੀ ਉਹਨਾਂ ਨੂੰ ਇਹ ਲੱਗਦਾ ਕਿ ਇੱਥੇ ਸਾਨੂੰ ਘੱਟੋ ਘੱਟ ਇੰਪਰੂਵ ਕਰਨਾ ਚਾਹੀਦਾ।
ਹੂੰ
ਜਿੱਤਣ ਦਾ ਤੇ ਚਲੋ ਜੇ ਹੋ ਜੇ ਉਹ ਤੇ ਉਹਨਾਂ ਨੂੰ ਬਹੁਤ ਹੀ ਵੱਡੀ ਬੂਸਟ ਮਿਲੂਗਾ, ਪਰ ਉਹ ਮੁਕਾਬਲੇ 'ਚ ਤਕੜੇ ਤੌਰ ਤੇ ਲੱਗੇ ਹੋਏ ਆ।
ਹੂੰ ਹੂੰ
ਮਨਦੀਪ ਹੁਣੀ ਉਸੇ ਕਰਕੇ ਵੇਵ ਕਰਕੇ ਕਿ ਜਿਸ ਤਰ੍ਹਾਂ ਅੰਮ੍ਰਿਤਪਾਲ ਦੀ ਲੈਗੇਸੀ ਦੇ ਵਿੱਚ ਕਿ ਜਿਸ ਤਰ੍ਹਾਂ ਪਹਿਲਾਂ ਲੋਕਾਂ ਨੇ ਭਾਵੁਕ ਹੋ ਕੇ ਵੋਟਾਂ ਪਾਤੀਆਂ ਤੇ ਐਤਕੀ ਵੀ ਭਾਵੁਕ ਹੋ ਕੇ ਪਾ ਦੇਣਗੇ।
ਹੂੰ ਹੂੰ
ਇਸ ਕਰਕੇ ਤੁਸੀਂ ਇਹ ਸਮਝ ਲਓ ਕਿ ਤਿੰਨ ਤੇ ਜਿਹੜੇ ਆ ਰੂਲਿੰਗ ਆਪ, ਮਨਦੀਪ, ਅਕਾਲੀ, ਕਿਉਂਕਿ ਪੰਥਕ ਪੋਲਿਟਿਕਸ ਆ ਦੋਵੇਂ, ਮਨਦੀਪ ਤੇ ਅਕਾਲੀ ਦਲ ਦੇ ਰੰਧਾਵਾ ਮੈਡਮ ਜਿਹੜੀ ਸੁਖਵਿੰਦਰ ਕੌਰ ਰੰਧਾਵਾ, ਇਹ ਤੇ ਟੱਕਰ ਜਾਣੀ ਕਹਿ ਲਓ ਕਿ ਅੱਗੇ ਅੱਗੇ ਸਾਰਾ।
ਹੂੰ
ਕਾਂਗਰਸ ਵੀ ਐਉਂ ਨਹੀਂ ਕਿ ਬਿਲਕੁਲ ਹੀ
ਗੇਮ ਚ ਆਊਟ।
ਗੇਮ 'ਚ ਨਹੀਂ ਹੋਊਗੀ, ਗੇਮ 'ਚ ਪੂਰੀ ਹੋਊਗੀ।
ਹੂੰ
ਉਹਨਾਂ ਦੀ ਆਪਣੀ ਵੋਟ ਉਹਨਾਂ ਨੂੰ ਪਊ, ਕਿਉਂਕਿ ਪੰਥ ਦੀਆਂ ਵੋਟਾਂ ਵੰਡੀਆਂ ਜਾਣੀਆਂ ਕਰਕੇ। ਇਸ ਕਰਕੇ ਇੰਝ ਨਾ ਸਮਝੋ ਕਿ ਉਹ ਬਿਲਕੁਲ ਹੀ ਮਤਲਬ ਮਾਰਜਨਲਾਈਜ਼ ਹੋਣਗੇ।
ਹਾਂ
ਪਰ ਉਹ ਬਿਆਨ ਜਿਹੜਾ ਸੀਗਾ ਬੜਾ ਮੰਦਭਾਗਾ ਹੀ ਬਿਆਨ ਸੀਗਾ, ਇੰਝ ਕਹਿਣ ਦੀ ਲੋੜ ਨਹੀਂ ਸੀ ਖਾਲਿਸਤਾਨ ਵਰਸਸ ਹਿੰਦੁਸਤਾਨ, ਕੀ ਇਹੋ ਜਿਹਾ ਲੂਜ਼ ਜਿਹਾ ਬਿਆਨ। ਇਹਦਾ ਮਤਲਬ ਕਈ ਵਾਰੀ ਅਸੀਂ ਨਾ ਕਿਹੜੇ ਮਾਈਂਡ ਦੇ ਨਾਲ ਰਾਜਨੀਤਿਕ ਇਮੈਚੁਰਿਟੀ ਦਿਖਾ ਜਾਂਦੇ ਆ।
ਲੱਗਦਾ ਕਿ ਅਕਾਲੀ ਦਲ ਆਪਦਾ ਅਕਸ ਕਿਤੇ ਨਾ ਕਿਤੇ ਉਭਾਰ ਪਾਇਆ ਆ ਆਪਦੀ, ਜਿਹੜਾ ਅਕਾਲੀ ਦਲ ਇਹ ਸੋਚਿਆ ਜਾ ਰਿਹਾ ਸੀ ਕਿ ਨਿਘਾਰ ਵੱਲ ਨਿਘਾਰ ਵੱਲ ਆ, ਇਹਨਾਂ ਸਮੇਂ ਦੇ ਵਿੱਚ ਅਕਾਲੀ ਦਲ ਥੋੜਾ ਬਹੁਤ ਅੱਪ ਹੋਇਆ ਲੱਗਦਾ ਇਸ ਚੀਜ਼ ਦਾ?
ਥੋੜਾ ਬਹੁਤ ਨਹੀਂ, ਕਾਫੀ ਕਾਫੀ। ਇਨ ਦੀ ਸੈਂਸ ਮੈਂ ਦੱਸਦਾ ਕਿ ਪਹਿਲੀ ਗੱਲ ਤੇ ਇਹ ਆ ਕਿ ਕੈਂਡੀਡੇਟ ਤਿੰਨ ਮਹੀਨੇ ਪਹਿਲਾਂ ਹੀ ਦੇ ਦੇਣਾ, ਲੇਡੀ ਨੂੰ ਕੈਂਡੀਡੇਟ ਦੇਣਾ, ਫਿਰ ਉਹ ਜਿਹੜੇ ਧਰਮੀ ਫੌਜੀਆਂ ਦੇ ਪਰਿਵਾਰ ਚੋਂ ਕੈਂਡੀਡੇਟ ਨੂੰ ਦੇ ਦੇਣਾ, ਫਿਰ ਉਹਨਾਂ ਦੇ ਨਾਲ ਆਪਣੀ, ਕਿਉਂਕਿ ਅਕਾਲੀ ਦਲ ਦਾ ਆਪਣਾ ਜਿੰਨਾ ਹੈ ਉਹ ਤੇ ਹੈ ਹੀ ਹੈ, ਉਹਦੇ ਬਾਕੀ ਉਹਨਾਂ ਦੀਆਂ ਚਾਲੀ ਪੰਚਾਇਤਾਂ ਉਦੋਂ ਨਾਲ, ਹਾਂ ਜਿੰਨੀ, ਹਾਂ ਬਿਲਕੁਲ ਆਜ਼ਾਦ ਗਰੁੱਪ, ਅੱਠ ਕਾਉਂਸਲਰ ਸੀਗੇ।
ਹੂੰ ਬਿਆਲੀ ਪੰਚਾਇਤਾਂ ਆਜ਼ਾਦ ਗਰੁੱਪ ਉਹਨਾਂ ਦੇ। ਹੂੰ
ਇਸ ਕਰਕੇ ਉਹਨਾਂ ਨੇ ਜਿਹੜਾ ਪੱਤੇ ਜਿੰਨੇ ਕੁ ਵੀ ਖੋਲ੍ਹੇ ਆ ਜਾਂ ਚੱਲੇ ਆ, ਔਰ ਫਿਰ ਐਸ ਜਿੰਨੇ ਵੀ ਲੈਂਡ ਪੂਲਿੰਗ ਦੇ ਮਾਮਲੇ 'ਚ ਬੜਾ ਅਕਸ ਵਧੀਆ ਹੋਇਆ।
ਹੂੰ
ਉਹਨਾਂ ਨੇ ਡਟ ਕੇ ਕਿਹਾ ਅਸੀਂ ਜੇਲ੍ਹਾਂ 'ਚ ਜਾਵਾਂਗੇ, ਵਾਪਸ ਕਰਾ ਕੇ ਹਟੇ, ਕਹਿੰਦੇ ਅਸੀਂ ਇੱਕ ਇੰਚ ਨਹੀਂ ਜਾਣ ਦਿੰਦੇ।
ਹੂੰ
ਸੁਖਬੀਰ ਬਾਦਲ ਨੇ ਪਹਿਲੇ ਦਿਨ ਹੀ ਕਹਿ ਦਿੱਤਾ ਸੀ।
ਹੂੰ
ਦੂਸਰਾ ਫਿਰ ਲੈਂਡ ਪੂਲਿੰਗ ਦਾ ਸਾਰਾ ਖਤਮ ਹੋਇਆ, ਫਲੱਡ ਦੇ ਵਿੱਚ ਆਪ ਡਟ ਕੇ ਕੀਤਾ, ਇਹ ਤੇ ਤੁਸੀਂ ਮੰਨੋਗੇ ਹੈ ਨਾ, ਦੇਖਦਾ ਦਿਖਦਾ ਆ ਜਿਹੜਾ।
ਬਿਲਕੁਲ ਬਿਲਕੁਲ ਦਿਖਿਆ ਦਿਖਿਆ ਹਾਂ।
ਇਸ ਕਰਕੇ ਉਹਨਾਂ ਨੂੰ ਉਸ ਗੱਲ ਦਾ ਰਿਵਾਰਡ ਵੀ ਮਿਲੂ, ਕ੍ਰੈਡਿਟ ਵੀ ਮਿਲੂ। ਪਰ ਜਿਹੜੀਆਂ ਅਕਾਲੀ ਦਲ ਦੀਆਂ ਜੜ੍ਹਾਂ 'ਚ ਤੇਲ ਦੇਣ ਵਾਲੇ ਬੰਦੇ ਬੈਠੇ, ਦਿੱਲੀ ਤੋਂ ਲੈ ਕੇ ਏਜੰਸੀਆਂ ਤੋਂ ਲੈ ਕੇ, ਵਿੱਚ ਵੀ ਵੇਖਣ ਨੂੰ ਸਿੱਖ ਲੱਗਦੇ ਆ ਪਰ ਕੰਮ ਉਹਨਾਂ ਦਾ ਕਰ ਰਹੇ ਆ, ਉਹਨਾਂ ਦਾ ਵੀ ਅਜੇ ਨੰਬਰ ਕੋਈ ਘੱਟ ਨਹੀਂ ਹੈਗਾ।
ਹੂੰ
ਇਸ ਲਈ ਅਕਾਲੀ ਦਲ ਨੂੰ ਕਾਫੀ ਮਿਹਨਤ ਕਰਨੀ ਪਊਗੀ ਦੁਬਾਰਾ ਆਪਣੀ ਗੁੱਡੀ ਪਹਿਲਾਂ ਵਾਂਗੂ ਚੜਾਉਣ ਲਈ।
ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ, ਜਿਵੇਂ ਤੁਸੀਂ ਵੀ ਗੱਲ ਕਰੀ ਆ ਕਿ ਕਸ਼ਮੀਰ ਸਿੰਘ ਸੋਹਲ ਹੋਰਾਂ ਦੇ ਪੀਏ ਐਡਵੋਕੇਟ ਕੋਮਲਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਵੀ ਕਾਗਜ਼ ਜਿਹੜੇ ਭਰ ਦਿੱਤੇ ਗਏ ਆ, ਤੇ ਉਹਨਾਂ ਦੇ ਵੱਲੋਂ ਇੱਥੋਂ ਤੱਕ ਕਿਹਾ ਗਿਆ ਕਿ ਬਹੁਤੇ ਗੁਰੂ ਘਰ ਦੇ ਵਿੱਚ ਸੌਹਾਂ ਖਾ ਕੇ ਮੁੱਕਰ ਗਏ, ਜਿਹਦਾ ਸ਼ਾਇਦ ਸਿੱਧਮ ਸਿੱਧਾ ਜਿਹੜਾ ਉਹਨਾਂ ਦਾ ਨਿਸ਼ਾਨਾ ਸੀ ਉਹ ਗੁਰਦੇਵ ਸਿੰਘ ਸੰਧੂ ਹੋਰਾਂ ਤੇ ਸੀ, ਜਿਹੜੇ ਚੇਅਰਮੈਨ ਵੀ ਜਿਹੜੇ ਹੈਗੇ ਉੱਥੋਂ ਨੇ ਉਹ, ਕਿਉਂਕਿ ਜਦੋਂ ਹਰਮੀਤ ਸੰਧੂ ਪਾਰਟੀ ਦੇ ਵਿੱਚ ਆਉਂਦੇ ਨੇ ਤਾਂ ਉਦੋਂ ਬੜੀ ਵਿਰੋਧਤਾ ਹਰਮੀਤ ਸੰਧੂ ਹੋਰਾਂ ਦੀ ਹੁੰਦੀ ਹੈ ਤੇ ਬਹੁਤ ਵੱਡੇ ਗਰੁੱਪ ਦੇ ਵੱਲੋਂ ਵਿਰੋਧਤਾ ਹੁੰਦੀ ਆ। ਇਹ ਚੀਜ਼ ਲੱਗਦਾ ਕਿ ਕਿਤੇ ਨਾ ਕਿਤੇ ਹਰਮੀਤ ਸੰਧੂ ਦੀ ਜਾਂ ਆਮ ਆਦਮੀ ਪਾਰਟੀ ਦੀ ਬੇੜੀਆਂ ਦੇ ਵਿੱਚ ਵੱਟੇ ਤਰਨਤਾਰਨ ਦੇ ਵਿੱਚ ਪਾ ਸਕਦੀ ਹੈ ਕਿ ਆਪਣੇ ਹੀ ਇੱਕ ਗਰੁੱਪ ਜਿਹੜਾ ਹੈਗਾ ਉਹ ਵੱਖ ਹੋਇਆ, ਵੱਖ ਤੌਰ ਤੇ ਚੋਣ ਲੜ ਰਿਹਾ?
ਦੇਖੋ, ਇਹ ਨਾ ਪਾਰਟੀ ਹਮੇਸ਼ਾ ਇੰਜ ਕਰਦੀ ਆ।
ਹੂੰ
ਹੁੰਦਾ ਕੀ ਹੈ ਕਿ ਜਿਹਨੂੰ ਝਾੜੂ ਦਾ ਚੋਣ ਨਿਸ਼ਾਨ ਮਿਲ ਜਾਂਦਾ ਉਹਦੀ ਹੋ ਜਾਂਦੀ ਬੱਲੇ ਬੱਲੇ, ਤੇ ਬਾਕੀ ਰਹਿ ਜਾਂਦੇ ਇਕੱਲੇ ਇਕੱਲੇ।
ਹੂੰ
ਇਹ ਕੀ ਕਰਦੇ ਆ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਆਮ ਆਦਮੀ ਦਾ, ਇਹ ਪਹਿਲੀ ਵਾਰੀ ਨਹੀਂ ਹੈ। ਚਾਰ ਬੰਦਿਆਂ ਦੇ ਉੱਤੇ ਕਾਠੀ ਪਾ ਕੇ ਤੋਰ ਦੇਣਾ, ਉਹਨਾਂ ਨੂੰ ਥਾਪੜਾ ਦੇ ਦੇਣਾ, ਓਏ ਤੂੰ ਤੂੰ ਤੇ ਤੇਰੇ ਵਰਗਾ ਤੇ ਐਮ ਐਲ ਏ ਹੀ ਨਹੀਂ ਹੈ ਕੋਈ ਹੋਰ ਇਸ ਏਰੀਏ ਦਾ, ਤੂੰ ਤਕੜਾ ਮਿਹਨਤ ਕਰ, ਤੈਨੂੰ ਟਿਕਟ ਦੇਣੀ ਆ। ਉਹ ਨਾਲ ਦੇ ਨੂੰ ਤੋਰਤਾ, ਤੀਜੇ ਨੂੰ ਤੋਰਤਾ, ਚੌਥੇ ਨੂੰ ਤੋਰਤਾ। ਉਹ ਮੁਕਾਬਲੇ 'ਚ ਕਿ ਮੈਨੂੰ ਟਿਕਟ ਮਿਲ ਜੇ, ਮੈਨੂੰ ਮਿਲ ਜੇ, ਸਾਰਾ ਘਰ ਦਾ ਪੈਸਾ, ਬੀਵੀ ਦੇ ਜੇਵਰ ਤੇ ਗਹਿਣੇ ਤੇ ਸਾਰਾ ਕੁਝ ਖਰਚ ਕੇ, ਜੋ ਕਈਆਂ ਨੇ ਜ਼ਮੀਨਾਂ ਵੇਚਤੀਆਂ ਉਹ ਸਾਰਾ ਖਰਚਾ ਕਰਕੇ ਗਰਾਊਂਡ ਤਿਆਰ ਕਰ ਦਿੰਦੇ, ਕਿਉਂਕਿ ਮੁਕਾਬਲਾ ਹੁੰਦਾ। ਜਦੋਂ ਉਹ ਝਾੜੂ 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 ਚਾਰੇ ਪਾਸੇ ਹੋ ਜਾਂਦੀ, ਕਿਉਂਕਿ ਕੰਮ ਕਰਦੇ ਅਗਲੇ ਪੂਰਾ ਸਿਰ ਤੋੜ ਕੇ, ਉਹ ਜਾਣੀ ਉਹਨਾਂ ਨੂੰ ਖੱਚਰਾਂ ਵਾਂਗੂ ਵਰਤ ਲੈਂਦੇ, ਘੋੜਾ ਕੋਈ ਬਾਹਰੋਂ ਹੋਰ ਹੀ ਆ ਜਾਂਦਾ।
ਇਹ ਜਿਹੜੇ ਬੰਦੇ ਹੁਣ ਵਿਰੋਧਤਾ ਕਰਦੇ ਤੇ ਹਮੇਸ਼ਾ ਹੁੰਦੀ ਹੈ, ਇਹਨਾਂ ਦੀ ਵਿਰੋਧਤਾ ਹੋਊਗੀ ਤੇ ਹੋ ਵੀ ਰਹੀ ਹੋਊਗੀ, ਪਰ ਉਹ ਕਾਰਗਰ ਕਿੰਨੀ ਕੁ ਹੁੰਦੀ ਹੈ, ਲੋਕਾਂ 'ਚ ਕਿੰਨਾ ਕੰਮ ਕੀਤਾ।
ਬਿਲਕੁਲ।
ਜੇ ਤੇ ਢਾਂਚਾ ਖੜਾ ਕੀਤਾ ਇਹਨਾਂ ਨੇ, ਲੋਕਾਂ 'ਚ ਕੰਮ ਕੀਤਾ, ਫਿਰ ਤੇ ਇਹਨਾਂ ਦਾ ਠੀਕ ਠਾਕ ਹੋਊਗਾ।
ਹੂੰ ਹੂੰ
ਜੇ ਉਹ ਵੀ ਕਾਗਜ਼ੀ ਆ, ਗੱਲੀ ਆ ਤੇ ਦੂਜਿਆਂ ਦੇ ਕਹਿਣ ਦੇ ਉੱਤੇ ਥਾਪੜੇ ਨਾਲ ਹੀ ਜਿੰਨੀ ਕੁ ਲੀਡਰੀ ਆ, ਫਿਰ ਉਹ ਜਿੰਨਾ ਕੁ ਅਸਰ ਹੋਊਗਾ ਉਨਾ ਕੁ ਨੁਕਸਾਨ ਕਰ ਦੇਣਗੇ।
ਪਰ ਹਰਮੀਤ ਸਿੰਘ ਤਾਂ ਇਹ ਵੀ ਕਹਿੰਦੇ ਨਜ਼ਰ ਆਇਆ, ਕਹਿੰਦੇ ਪਿਛਲੇ ਸਮਿਆਂ ਦੇ ਵਿੱਚ ਤਾਂ ਕੋਈ ਕੰਮ ਹੀ ਨਹੀਂ ਹੋਇਆ। ਹਾਲਾਂਕਿ ਉਹਨਾਂ ਦਾ ਆਪਦਾ ਹੀ ਐਮਐਲਏ, ਆਪਣੀ ਪਾਰਟੀ ਦੀ ਐਮਐਲਏ ਸੀ, ਪਰ ਉਹ ਕਹਿੰਦੇ ਪਿਛਲੇ ਸਮਿਆਂ ਦੇ ਵਿੱਚ ਕੰਮ ਨਹੀਂ ਹੋਇਆ, ਕੰਮ ਤਾਂ ਹੁਣ ਮੈਨੂੰ ਜਿਤਾਓ, ਮੈਂ ਕਰੂੰ ਤੇ ਡੇਢ ਸਾਲ ਦੇ ਵਿੱਚ ਵੈਸੇ ਕੰਮ ਕਰ ਜੂੰ ਜਿਹੜੇ ਕੰਮ ਤੁਸੀਂ ਕਹਿੰਦੇ ਸੋਚੇ ਨਹੀਂ ਹੋਣੇ। ਤੇ ਇਹ ਵੀ ਕਹਿੰਦੇ ਨੇ, ਕਹਿੰਦੇ ਜਿਹੜੀਆਂ ਸਕੀਮਾਂ ਨੇ ਸਰਕਾਰ ਦੀਆਂ, ਜੇ ਲੈਣੀਆਂ ਨੇ ਤਾਂ ਜਿਤਾਉਣਾ ਮੈਨੂੰ ਹੀ ਪਊਗਾ, ਨਹੀਂ ਮਿਲਣੀਆਂ ਨਹੀਂ।
ਦੇਖੋ, ਇਹਨਾਂ ਦੀ ਇਹ ਪੋਲਿਟਿਕਸ ਨਵੀਂ ਨਹੀਂ ਹੈ। ਡਿੰਪੀ ਢਿੱਲੋਂ ਤੁਹਾਡੇ ਏਰੀਏ 'ਚੋਂ ਹੀ ਜਿਤਾਇਆ ਕਿ ਨਹੀਂ ਇੰਜ ਅਕਾਲੀਆਂ ਵੱਲੋਂ ਫੜ ਕੇ?
ਹੂੰ ਬਿਲਕੁਲ ਬਿਲਕੁਲ, ਗਿੱਦੜਬਾਹਾ। ਹੂੰ
ਉਹਦਾ ਰਿਪੀਟ ਸ਼ੋਅ ਆਏ।
ਹੂੰ
ਉਹਨੇ ਵੀ ਇੰਜ ਵੀਹ ਕਰੋੜ ਪਹਿਲਾਂ ਰਖਵਾਇਆ ਸੀਗਾ ਕਿ ਕਿੰਨਾ ਰਖਵਾ ਕੇ ਕਹਿੰਦਾ ਮੇਰੇ ਏਰੀਏ ਦਾ ਇੰਨਾ ਚਾਹੀਦਾ।
ਹੂੰ
ਪੈਸਾ ਬਥੇਰਾ ਇੱਧਰੋਂ ਉੱਧਰੋਂ ਹੁੰਦਾ। ਇਹ ਅਸਲ 'ਚ ਪੰਜਾਬ ਦੇ ਵਿਕਾਸ ਦੀ ਰਾਜਨੀਤੀ ਨਹੀਂ ਹੈ, ਪੰਜਾਬ ਦੇ ਵਿਨਾਸ਼ ਦੀ ਰਾਜਨੀਤੀ ਹੈ।
ਹੂੰ
ਤੇ ਸੱਤਾ ਕਿਵੇਂ ਜਨਰੇਟ ਕਰਨੀ ਆ, ਸੱਤਾ 'ਚ ਕਿਵੇਂ ਰਹਿਣਾ, ਕੇਜਰੀਵਾਲ ਦੇ ਹੱਥ ਕਿਵੇਂ ਮਜ਼ਬੂਤ ਕਰਨੇ ਆ, ਆਪਣੀਆਂ ਐਸ਼ੋ ਇਸ਼ਰਤ ਦੇ ਸਮਾਨ ਕਿਵੇਂ ਪੱਕੇ ਤੇ ਮਜ਼ਬੂਤ ਸਿੱਕੇ ਬੰਦ ਕਰਨੇ ਆ, ਉਹਦਾ ਇੰਤਜ਼ਾਮ ਕਿਵੇਂ ਕਰਨਾ, ਉਸ ਢੰਗ ਨਾਲ ਲੋਕਾਂ ਨੂੰ ਬੇਵਕੂਫ ਬਣਾ ਕੇ ਵੋਟਾਂ ਲੈਣ ਦੀ ਇੱਕ ਮਸ਼ੀਨ ਬਣ ਚੁੱਕੀ ਹੈ ਰਾਜਨੀਤੀ।
ਪ੍ਰੋਫੈਸਰ ਸਾਹਿਬ, ਤੁਸੀਂ ਵੀ ਮੰਨਦੇ ਹੋ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਵੀਹ ਸੌ ਸਤਾਈ ਦਾ ਸੈਮੀਫਾਈਨਲ, ਕਿਉਂਕਿ ਬਹੁਤੀਆਂ ਪਾਰਟੀਆਂ ਮੰਨਦੀਆਂ ਕਿ ਸੈਮੀਫਾਈਨਲ ਜਿਹੜਾ ਜਿੱਤ ਗਿਆ ਉਹਦਾ ਜਿਹੜਾ ਹੈਗਾ ਛਵੀ ਬਹੁਤ ਉੱਤੇ ਹੋ ਜੂਗੀ ਲੋਕਾਂ ਦੇ ਵਿੱਚ?
ਕੁਛ ਵੀ ਨਹੀਂ, ਕੁਛ ਵੀ ਨਹੀਂ। ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਹੈ।
ਹੂੰ
ਉਹਦਾ ਕਾਰਨ ਮੈਂ ਦੱਸਦਾ। ਪਹਿਲੀ ਗੱਲ ਤੇ ਇਹ ਹੈ ਕਿ ਜੇ ਰੂਲਿੰਗ ਜਿੱਤ ਜੂਗੀ, ਤਰਿਆਨਵੇਂ ਤੋਂ ਚੁਰਾਨਵੇਂ ਹੋ ਜਾਣਗੇ ਤੇ ਕੀ ਫਰਕ ਪੈਣਾ? ਉਹਨਾਂ ਕੋਲ ਤਾਂ ਪਹਿਲਾਂ ਹੀ ਬਹੁਤ ਆ।
ਹੂੰ
ਤੇ ਅਕਸਰ ਇਹ ਹੁੰਦਾ ਕਿ ਰੂਲਿੰਗ ਜਿਹੜੀ ਆ ਉਹ ਜਿੱਤ ਜਾਂਦੀ ਆ, ਹੈ ਨਾ, ਕਿਉਂਕਿ ਉਹਨਾਂ ਨੇ ਸਾਰਾ ਤਰਿਆਨਵੇਂ ਬੰਦੇ ਆ, ਤਰਿਆਨਵੇਂ ਪਿੰਡਾਂ 'ਚ ਬਿਠਾ ਤੇ ਇੱਕ ਪਿੰਡ ਦੀ ਵੋਟ ਨਹੀਂ ਇੱਕ ਐਮ ਐਲ ਏ ਪਵਾ ਸਕਦਾ।
ਹੂੰ
ਇੱਕ ਐਮ ਐਲ ਏ ਪਿੰਡ ਦੀਆਂ ਵੋਟਾਂ ਨਹੀਂ ਪਵਾਊਗਾ, ਪੈਸੇ ਵੀ ਵੰਡੂਗਾ, ਸਾਰੇ ਕੰਮ ਕਰੂਗਾ, ਹੋਰ ਵੀ ਤੇ ਸਾਰਾ ਕੁਝ ਕਰੂਗਾ ਨਾ, ਵਾਅਦੇ ਵੀ ਕਰੂਗਾ ਵੀ ਤੇਰੇ ਹਾਂ ਕੁੜੀ ਮੁੰਡੇ ਦਾ ਲਿਆ ਦਰਖਾਸਤ ਮੈਂ ਪਹੁੰਚਾਉਣਾ, ਲਿਆ ਤੇਰਾ ਕਿੱਥੇ ਨੌਕਰੀ ਕਿਹਨੂੰ ਲਵਾਉਣੀ ਆ ਮੈਂ ਦਿੰਦਾ। ਇਹ ਕੰਮ ਸਾਰਾ ਵੱਡੇ ਪੱਧਰ ਤੇ ਚੱਲੂ। ਇਸ ਕਰਕੇ ਜਿਹੜਾ ਰੂਲਿੰਗ ਨੂੰ ਹਰਾਉਣਾ ਉਹ ਔਖਾ ਹੁੰਦਾ ਆ।
ਹੂੰ ਹੂੰ
ਤੇ ਤੁਹਾਡੇ ਦਾ ਤੇ ਮੈਂ ਕਹਿੰਦਾ ਕਿ ਜਿਹੜਾ ਤੁਸੀਂ ਕਹਿੰਦੇ ਸੈਮੀ ਫਾਈਨਲ ਫਲਾਨਾ, ਉਹ ਨਹੀਂ ਕਹਿੰਦਾ। ਇਹਦਾ ਮਤਲਬ ਇਹ ਹੈ ਕਿ ਇਹ ਥੋੜ੍ਹੀ ਕਿ ਹੁਣ ਆਮ ਆਦਮੀ ਪਾਰਟੀ ਦੀ ਬੱਲੇ ਬੱਲੇ ਕਰਾ ਦੇਣਗੇ ਜੇ ਇਹਨਾਂ ਦਾ ਨਹੀਂ ਹੁੰਦਾ। ਦੂਜੀ ਗੱਲ, ਜੇ ਅਕਾਲੀ ਦਲ ਆਪਣੀ ਛਵੀ ਇੰਪਰੂਵ ਕਰਦਾ ਇਨ ਟਰਮਸ ਆਫ ਵੋਟਸ, ਜਿੱਤ ਜਾਏ ਤੇ ਉਹ ਤੇ ਚਲੋ ਹਰ ਕੋਈ ਜਿੱਤਣ ਲਈ ਜਾਂਦਾ, ਉਹਨਾਂ ਨੂੰ ਪੁੱਛੋਗੇ ਤੇ ਉਹ ਤੇ ਕਹੇ ਜਿੱਤੇ ਪਏ ਆ, ਹੈ ਨਾ, ਹਰ ਕੋਈ ਕਹਿੰਦਾ ਹੁੰਦਾ।
ਹੂੰ ਹੂੰ ਬਿਲਕੁਲ। ਹਾਂ।
ਪਰ ਜੇ ਮੈਂ ਕਹਿੰਦਾ ਵੋਟਾਂ ਵੀ ਘੱਟੋ ਘੱਟ ਬੀਜੇਪੀ ਥੱਲੇ ਚਲੇ ਜੂਗੀ, ਪਹਿਲਾਂ ਤੇ ਬੀਜੇਪੀ ਨਾਲੋਂ ਵੀ ਘੱਟ ਵੋਟਾਂ ਪਈਆਂ, ਹੁਣ ਜੇ ਉਹਨਾਂ ਤੋਂ ਉੱਪਰ ਹੋ ਜਾਂਦਾ, ਮੰਨ ਲਓ ਜੇ ਬੀਜੇਪੀ ਨੂੰ ਜਿੱਥੇ ਸੌ ਪੈਂਦੀ ਹੈ ਇਹਨਾਂ ਨੂੰ ਡੇਢ ਸੌ ਪੈਂਦੀ ਹੈ ਜਾਂ ਪੌਣੇ ਦੋ ਸੌ ਪੈ ਜਾਂਦੀ, ਇਹ ਬੀਜੇਪੀ ਨੂੰ ਸੂਤਰ ਕਰ ਦੇਣਗੇ।
ਹੂੰ
ਫਿਰ ਇਹ ਇੰਡੀਕੇਸ਼ਨ ਮੈਸੇਜ ਜਾਊਗਾ ਵੀ ਯਾਰ ਘੱਟ ਅਸੀਂ ਵੀ ਨਹੀਂ ਹੈਗੇ।
ਹੂੰ ਹੂੰ
ਤੇ ਜਿਹੜੀ ਜੇ ਕੱਲ੍ਹ ਨੂੰ ਉਹਨਾਂ ਨਾਲ ਕੋਈ ਇਹਨਾਂ ਨਾਲ ਗੱਲਬਾਤ ਹੁੰਦੀ ਆ ਬਾਰਗੇਨਿੰਗ ਦੀ, ਤੇ ਉਹ ਫਿਰ ਇਹਨਾਂ ਨੂੰ ਇੱਕ ਉੱਥੇ ਦਾ ਐਲਬਾਈ ਜਿਹਨੂੰ ਇੱਕ ਸਹਾਰਾ ਮਿਲੂਗਾ।
ਹੂੰ ਹੂੰ
ਰਹੀ ਗੱਲ ਮਨਦੀਪ ਦੀ ਹੈ, ਉਹ ਤੇ ਜੇ ਲੱਗ ਗਿਆ ਤੇ ਵਾਹਵਾ, ਨਹੀਂ ਤੇ ਨਾ ਸਹੀ, ਫਿਰ ਕਿਹੜਾ ਕੋਈ ਖਰਚਾ ਕੀਤਾ? ਮਨਦੀਪ ਕੋਲ ਤਾਂ ਕੋਈ ਪੈਸਾ ਹੀ ਨਹੀਂ ਹੈਗਾ। ਉਹ ਤਾਂ ਹਮਾਂ ਤੁਮਾਂ ਸਾਰੇ ਜਿਹੜੇ ਬਾਕੀ ਆ ਬੱਲੇ ਬੱਲੇ ਜਿਹੜੇ ਸਾਡੇ ਵਾਲੇ ਆ, ਜਿਵੇਂ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਝਾੜੂ ਵਾਲੇ ਲੋਕਾਂ ਨੇ ਪੈਸੇ ਵੀ ਦਿੱਤੇ, ਵੋਟਾਂ ਵੀ ਦਿੱਤੀਆਂ, ਇੰਝ ਹੀ ਕੀਤਾ ਸੀ ਨਾ।
ਹੂੰ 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 ਬਿਲਕੁਲ।
ਉਹ ਮਨਦੀਪ ਦਾ ਤੇ ਇੰਝ ਆ, ਉਹਦਾ ਹੁਣ ਕੀ ਅਸਰ ਹੋਣਾ ਵੀ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਇੱਥੇ ਲੋਕ ਸਾਰੇ ਮਨਦੀਪ ਦੀ ਪਾਰਟੀ ਬਣ ਜੂਗੀ ਤੇ ਫਿਰ ਉਹ ਦੋ ਹਜ਼ਾਰ ਸਤਾਈ ਚ ਉੱਤਰ ਵੀ ਪਊਗਾ।
ਹੂੰ
ਉਹ ਨਹੀਂ, ਉਹ ਤੇ ਇੱਕ ਲੋਕਾਂ ਦੀ ਆਪਣੀ ਹਰਖ ਮੱਠਾ ਹੋ ਜਾਊਗਾ, ਗੁੱਸਾ ਨਿਕਲ ਜਾਊਗਾ ਜੇ ਮਨਦੀਪ ਨੂੰ ਵਾਹਵਾ ਵੋਟਾਂ ਪਾ ਕੇ ਜਿਤਾ ਦਿੰਦੇ ਆ।
ਹੂੰ ਹੂੰ ਹੂੰ
ਇਹ ਲੋਕਾਂ ਦੀ ਮਰਜ਼ੀ ਆ, ਪਰ ਮੈਨੂੰ ਐਂ ਲੱਗਦਾ ਕਿ ਪੰਜਾਬ ਦੀ ਜਨਤਾ ਦੇ, ਪੰਜਾਬੀਆਂ ਦੇ ਤੇ ਪੰਥ ਦੇ ਲਾਰਜਰ ਹਿੱਤ ਆਉਣ ਵਾਲੇ ਲੰਬੇ ਸਮੇਂ ਤੱਕ ਦੇਖਣ ਲਈ, ਜਿੱਥੇ ਅਸੀਂ ਜਿਸ ਨਿਮਾਣਾ 'ਚ ਡਿੱਗ ਗਏ ਹਾਂ ਸਾਰੇ ਪੱਧਰ ਤੇ, ਨੈਤਿਕ ਪੱਧਰ ਤੇ, ਵਿਵਹਾਰਕ ਪੱਧਰ ਤੇ, ਆਰਥਿਕ ਪੱਧਰ ਤੇ, ਰਾਜਨੀਤਿਕ ਦਾ ਤੇ ਕਹਿਣਾ ਹੀ ਕੀ ਆ, ਉਹਦੇ 'ਚੋਂ ਜੇ ਇਹਨੂੰ ਉਭਾਰਨਾ ਤੇ ਸਾਨੂੰ ਸੋਚ ਸਮਝ ਕੇ ਵੋਟਾਂ ਪਾਉਣੀਆਂ ਚਾਹੀਦੀਆਂ, ਨਾ ਕਿ ਇਸ ਨੂੰ ਇੱਕ ਖੇਲ ਸਮਝ ਕੇ ਕਿ ਐਤਕੀ ਇੱਧਰੋਂ ਮਜ਼ਾ ਲੈ ਲਓ ਤੇ ਐਤਕੀ ਉਹਨੂੰ ਮਜ਼ਾ ਚਖਾ ਦਿਓ, ਨਿੱਕੀਆਂ ਕਿੜਾਂ ਕੱਢਣ ਲਈ।
ਹੂੰ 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 ਹੂੰ।
ਉਸ ਤਰ੍ਹਾਂ ਨਹੀਂ ਰਾਜਨੀਤੀ ਨੂੰ ਦੇਖਣਾ ਚਾਹੀਦਾ। ਬੜੇ ਠੰਡੇ ਮਨ ਦੇ ਨਾਲ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਹਿੱਤ ਵਿੱਚ ਕੀ ਹੋਊਗਾ, ਉਂਝ ਵੋਟ ਪਾਉਣੇ ਚਾਹੀਦੇ।
ਪ੍ਰੋਫੈਸਰ ਸਾਹਿਬ, ਆਖਰੀ ਸਵਾਲ ਹੈ, ਆਪਾਂ ਹਰ ਪਾਰਟੀ ਦੀ ਗੱਲ ਕਰੀ ਪਰ ਤੁਸੀਂ ਤਰਨਤਾਰਨ ਦੀ ਜ਼ਿਮਨੀ ਚੋਣ ਵੇਲੇ ਕਿਤੇ ਭਾਜਪਾ ਦਾ ਜ਼ਿਕਰ ਤੱਕ ਨਹੀਂ ਕੀਤਾ। ਕੀ ਲੱਗਦਾ ਕਿ ਭਾਜਪਾ ਇੰਨੀ ਪਰੇ ਫਿਰਦੀ ਹੈ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਨਤੀਜਿਆਂ ਦੇ ਸਮੇਂ?
ਇਸ ਕਰਕੇ ਵੀ ਕਿਉਂਕਿ ਇੱਕ ਤੇ ਉਹਨਾਂ ਦਾ ਆਪਣਾ ਵੀ ਮੈਨੂੰ ਲੱਗਦਾ ਕਿ ਬਹੁਤਾ ਇੰਟਰਸਟ ਨਹੀਂ ਹੈ ਉਸ ਕਿਸਮ ਦਾ, ਦੂਜਾ ਹਿੰਦੂ ਵੋਟ ਬਹੁਤ ਘੱਟ ਹੈਗੀ ਆ, ਤੀਜਾ ਅਰਬਨ ਏਰੀਆ ਨਹੀਂ ਬਹੁਤਾ।
ਹੂੰ ਹੂੰ ਹੂੰ
ਮੈਨੂੰ ਤਾਂ ਲੱਗਦਾ ਉਹਨਾਂ ਨੇ ਵੀ ਜਿਹੜਾ ਖੇਲ ਤੇ ਇੰਨਾ ਕੀਆ ਕਿ ਜੇ ਅਸੀਂ ਬਿਲਕੁਲ ਹੀ ਬਾਹਰ ਹੋ ਜਾਣਗੇ ਇੱਕ ਨੈਸ਼ਨਲ ਪਾਰਟੀ ਤੇ ਕੱਲ੍ਹ ਨੂੰ ਕਲੇਮ ਕਿਵੇਂ ਕਰਨਗੇ?
ਹੂੰ
ਉਹ ਤੇ ਉਹਨਾਂ ਨੂੰ ਫਸਿਆ ਹੋਇਆ ਉੱਥੇ ਕੈਂਡੀਡੇਟ ਖੜਾ ਕਰਨਾ ਪਿਆ, ਜਿਸ ਦਾ ਕਿ ਇਸ ਕਰਕੇ ਨਹੀਂ ਮੈਂ ਕੀਤਾ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਭਾਜਪਾ ਦਾ ਉੱਥੇ ਕਿਸੇ ਕਿਸਮ ਦਾ ਕੰਮ ਹੈ।
ਹੂੰ
ਹਾਂ, ਅੰਮ੍ਰਿਤਸਰ ਸ਼ਹਿਰੀ 'ਚ ਹੋਵੇ ਤਾਂ ਗੱਲ ਉਹਨਾਂ ਨੇ ਇੱਕ ਗੱਲ ਤਗੜੀ ਚਰਚਾ ਹੋਣੀ ਸੀਗੀ, ਜਲੰਧਰ ਹੋਵੇ ਸ਼ਹਿਰੀ, ਲੁਧਿਆਣਾ ਸ਼ਹਿਰੀ ਹੋਵੇ, ਚਰਚਾ ਹੋਊਗੀ ਉਹਨਾਂ ਦੀ, ਕਿਉਂ ਨਹੀਂ ਹੋਊਗੀ?
ਹੂੰ
ਔਰ ਉਹ ਇੱਕ ਤਕੜੇ ਤੌਰ ਤੇ ਇੱਕ ਕੰਪੀਟੀਟਰ ਵੀ ਤਕੜੇ ਹੋਣਗੇ ਕਿਉਂਕਿ ਹਿੰਦੂ ਵੋਟ ਹੋ ਜਾਂਦੀ ਆ, ਫਿਰ ਉਹਨਾਂ ਦਾ ਸਾਰਾ ਜਿਹੜਾ ਪੈਰਾਫਰਨੇਲੀਆ, ਸਾਰਾ ਢਾਂਚਾ ਆ, ਉਹ ਉੱਥੇ ਹੀ ਆ ਖੜਾ ਸਾਰਾ।
ਹੂੰ
ਤੇ ਇਸ ਕਰਕੇ ਉਹ ਉਹਨਾਂ ਨੂੰ ਚਰਚਾ 'ਚ ਤਾਂ ਨਹੀਂ ਅਸੀਂ ਕਰਦੇ ਕਿ ਉਹਨਾਂ ਦਾ ਲੱਗਦਾ ਨਹੀਂ ਕਿ ਕੋਈ ਨਾ ਤੇ ਕੈਂਡੀਡੇਟ ਦਾ ਤੁਸੀਂ ਨਾਂ ਸੁਣਿਆ, ਮੈਂ ਤੁਹਾਨੂੰ ਵੀ ਨਹੀਂ ਪਤਾ ਹੋਣਾ ਜੇ ਮੈਂ ਪੁੱਛਾਂ ਤੇ ਫੇਰ ਚਰਚਾ ਕੀ ਕਰੀਏ ਜਿਹਦੇ ਕੈਂਡੀਡੇਟ ਦੀ ਨਹੀਂ ਚਰਚਾ ਹੈਗੀ।
ਹਾਂ ਹਾਂ ਹੂੰ
ਉਹ ਮੈਂ ਹੁਣੇ ਕੋਈ ਦੱਸ ਰਿਹਾ ਇੱਕ ਕੱਕੇ ਨਾਲ ਆ, ਮੈਨੂੰ ਵੀ ਪੂਰਾ ਨਹੀਂ ਚੇਤਾ ਆ ਰਿਹਾ। ਤੇ ਇਸ ਕਰਕੇ ਉਹਨਾਂ ਨੇ ਵੀ ਸਮਝ ਲਓ ਕਿ ਅਰਧ ਦਿਲੀਜੇ ਦੇ ਨਾਲ ਬੰਦਾ ਖੜਾ ਕਰਤਾ ਵੀ ਐਵੇਂ ਖਾਲੀ ਖਾਨਾ ਪੂਰਤੀ ਜਿਹੜੀ ਆ, ਅਸਲ ਵਿੱਚ ਉਹ ਮੈਦਾਨ ਦੇ ਵਿੱਚ ਤਗੜੇ ਤੌਰ ਤੇ ਨਹੀਂ ਹੈਗੇ।
ਹੂੰ ਜੀ ਪ੍ਰੋਫੈਸਰ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸੋ ਪ੍ਰੋਫੈਸਰ ਮਨਜੀਤ ਸਿੰਘ ਹੋਰੀ ਮੇਰੇ ਨਾਲ ਸੀ, ਗੱਲਬਾਤ ਕੀਤੀ, ਵਿਚਾਰ ਚਰਚਾ ਕੀਤੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਤੇ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।